ਮੇਰਾ ਨਾਂ ਜੀ ਮਲਕੀਤ ਸਿੰਘ, ਸਨ of Sardar Bhan Singh, ਪਿੰਡ ਚੂੜਪੁਰ, ਤਹਿਸੀਲ ਸੁਲ- ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਜੀ। ਮੈਂ ਤਕਰੀਬਨ ਬਾਈ ਕਿੱਲੇ ਦੀ ਖੇਤੀ ਕਰਦਾ ਹਾਂ, ਜਿਹਦੇ ਵਿੱਚੋਂ ਤਕਰੀਬਨ ਦਸ ਕਿੱਲੇ ਗਾਜਰ, ਅੱਠ ਕਿੱਲੇ ਸ਼ੂਗਰ ਬੀਟ ਅਤੇ ਬਾਕੀ ਕੁਛ ਮਟਰ ਅਤੇ ਗੋਭੀ। ਇਹਦੀ ਖੇਤੀ ਲਗਾਤਾਰ ਕਰ ਰਹੇ ਹਾਂ ਜੀ। ਅਸੀਂ ਝੋਨੇ ਦੀ ਪਰਾਲੀ ਨੂੰ ਵਿੱਚੇ ਵਾਹ ਕੇ ਜੀ, ਪਹਿਲੋਂ ਮਲਚਰ ਮਾਰ ਕੇ, ਪਲੋ ਕਰਕੇ ਅਤੇ ਉਸੇ ਹਿਸਾਬ ਨਾਲ ਖੇਤੀ ਕਰੀਦੀ ਹੈ ਜੀ। ਅਤੇ ਜਿਹੜੀ ਖਾਦਾਂ ਦੀ ਵਰਤੋਂ ਆ ਜੀ, ਉਹ ਅਸੀਂ ਪੀ ਏ ਯੂ ਵਿੱਚੋਂ, ਕ੍ਰਿਸ਼ੀ ਵਿਗਿਆਨ ਕੇਂਦਰ ਜਾਂ ਖੇਤੀ ਖੋਜ ਕੇਂਦਰ ਮਿੱਟੀ ਟੈਸਟ ਕਰਾ ਕੇ ਜੀ, ਇਹਨਾਂ ਦੀ ਸਲਾਹ ਨਾਲ ਜਿਸ ਹਿਸਾਬ ਨਾਲ ਇਹ ਗਾਈਡ ਕਰਨ ਜਾਂ ਜਿਸ ਹਿਸਾਬ ਨਾਲ ਸਾਡੀ ਡਿਮਾਂਡ ਹੋਵੇ, ਉਸ ਹਿਸਾਬ ਨਾਲ ਅਸੀਂ ਖਾਦਾਂ ਦੀ ਵਰਤੋਂ ਕਰੀਦੀ ਹੈ ਜੀ। ਸਾਡੇ ਜਿਹੜੀ ਆ ਪਰਾਲੀ ਵਿੱਚ ਵਾਹੁਣ ਨਾਲ ਸਾਡਾ ਖਰਚਾ ਤਾਂ ਥੋੜ੍ਹਾ ਬਹੁਤਾ ਵੱਧ ਜਾਂਦਾ ਜੀ, ਪਰ ਇਹਦੇ ਲੌਂਗ ਸਮ ਰਿਜ਼ਲਟ ਜਿਹੜੇ ਮਿਲਣਗੇ ਸਾਨੂੰ ਚੰਗੇ ਮਿਲਣਗੇ ਜੀ। ਜ਼ਮੀਨ ਦੀ ਤਾਕਤ ਵੱਧਦੀ ਹੈ ਜੀ। ਪਹਿਲੇ ਸਾਲ ਪਰਾਲੀ ਵਾਹੁਣਾ ਥੋੜ੍ਹਾ ਬਹੁਤ ਫ- ਫਸਲ 'ਤੇ ਫਰਕ ਪੈਂਦਾ, ਪਰ ਦੂਸਰੇ ਸਾਲ 'ਤੇ ਪਹਿਲਾਂ ਨਾਲੋਂ ਵਧੀਆ ਫਸਲ ਹੁੰਦੀ ਹੈ ਜੀ। ਇਹਦਾ ਫਾਇਦਾ ਹੈ ਜੀ, ਪਰ ਨੁਕਸਾਨ ਕੋਈ ਨਹੀਂ ਹੈ। ਵਾਧੂ ਖਾਦਾਂ ਦਾ ਇੱਕ ਤਾਂ ਖਰਚੇ ਦਾ ਨੁਕਸਾਨ ਹੈ ਜੀ, ਸਾਡੀ ਪੈਲੀ ਦੀ ਸਿਹਤ ਖਰਾਬ ਹੁੰਦੀ ਹੈ ਜੀ, ਸਾਡੀ ਫਸਲ ਦੀ ਕੁਆਲਿਟੀ ਸਹੀ ਨਹੀਂ ਬਣਦੀ ਜੀ, ਉਹਦੀ ਮਾਰਕੀਟ ਵੈਲਿਊ ਨਹੀਂ ਬਣਦੀ ਸਹੀ ਜੀ। ਮਾਰਕੀਟ ਵੈਲਿਊ ਰੱਖ ਲੈਣ ਵਾਸਤੇ ਜਿੱਦਾਂ ਬਾਸਮਤੀ ਦੀ ਅਸੀਂ ਖੇਤੀ ਕਰਦੇ ਪੰਦਰਾਂ ਨੌ ਜਾਂ ਗਿਆਰਾਂ ਇੱਕੀ ਦੀ, ਇਹਨੂੰ ਵੀ ਜੇ ਅਸੀਂ ਅਰਲੀ ਬੀਜ ਦਾਂਗੇ ਜੀ, ਉਹਦੀ ਕੁਆਲਿਟੀ ਨਹੀਂ ਸਹੀ ਬਣੂਗੀ। ਖਾਦ ਵੱਧ ਪਾਵਾਂਗੇ, ਦਵਾਈਆਂ ਅਸੀਂ ਨਜਾਇਜ਼ ਪਾ ਦਾਂਗੇ ਮਾਹਰਾਂ ਦੀ ਸਲਾਹ ਤੋਂ ਬਗੈਰ, ਉਹਦੀ ਮੁੜ ਕੇ ਕੁਆਲਿਟੀ ਨਹੀਂ ਬਣਦੀ, ਸਾਡੀਆਂ ਬਾਹਰੋਂ ਵੀ ਫਸਲਾਂ ਵਾਪਸ ਆ ਜਾਂਦੀਆਂ ਜੀ। ਇਸ ਕਰਕੇ ਅਸੀਂ ਯੂਨੀਵਰਸਿਟੀ ਦੇ ਹਿਸਾਬ ਨਾਲ ਜਾਂ ਪੀ ਏ ਯੂ ਸਲਾਹ ਜਾਂ ਸਾਡਾ ਕ੍ਰਿਸ਼ੀ ਵਿਗਿਆਨ ਜਾਂ ਮਾਹਰ ਡਾਕਟਰ ਸਲਾਹ ਦਿੰਦੇ ਆ, ਉਸ ਹਿਸਾਬ ਨਾਲ ਦਵਾਈਆਂ ਪਾਈ ਦੀਆਂ ਜੀ। ਜਿਹੜੀ ਮਨਾਹੀ ਵਾਲੀ ਦਵਾਈ ਉਹ ਅਸੀਂ ਨਹੀਂ ਵਰਤਦੇ ਜੀ, ਸਿਰਫ ਸਿਫਾਰਸ਼ ਕੀਤੀਆਂ ਦਵਾਈਆਂ ਦੀ ਵਰਤੋਂ ਕਰਦੇ ਹਾਂ ਜੀ। ਮਟਰਾਂ ਦੇ ਵਿੱਚ ਅਸੀਂ ਮਿਨੀਮਮ ਦਵਾਈ ਅਤੇ ਮਿਨੀਮਮ ਖਾਦ ਪਾ ਕੇ ਇਹਦੀ ਕਾਸ਼ਤ ਕਰੀਦੀ ਹੈ ਜੀ, ਵਧੀਆ ਕੁਆਲਿਟੀ ਬਣਦੀ ਹੈ ਜੀ। ਇਸੇ ਤਰ੍ਹਾਂ ਗਾਜਰਾਂ ਵਿੱਚ ਦਵਾਈ ਬਹੁਤੀ ਪੈਂਦੀ ਨਹੀਂ ਹੈ ਜੀ, ਉਹ ਜੜ੍ਹਾਂ ਵਾਲੀ ਫਸਲ ਵਾ ਜ਼ਮੀਨ 'ਚ ਰਹਿੰਦੀ ਹੈ ਜੀ, ਉਹਦੇ 'ਚ ਫੰਗੀ ਸਾਈਡ ਵਗੈਰਾ ਥੋੜ੍ਹੀ ਬਹੁਤੀ ਵਰਤੋਂ ਕਰਨੀ ਪੈਂਦੀ, ਨਹੀਂ ਤਾਂ ਕੋਈ ਹੋਰ ਦਵਾਈ ਦੀ ਲੋੜ ਨਹੀਂ ਪੈਂਦੀ ਜੀ। ਅਤੇ ਖਾਦ ਦੀ ਵੀ ਤਕਰੀਬਨ ਬੋਰਾ ਡੇਢ ਬੋਰਾ ਡੀ ਏ ਪੀ ਦਾ ਜੀ ਅਤੇ ਅੱਧਾ ਕੁ ਬੋਰਾ ਯੂਰੀਆ, ਇਹ ਤੋਂ ਬਾਅਦ ਖਾਦ ਦੀ ਵੀ ਨਹੀਂ ਵਰਤੋਂ 'ਚ ਕਰਨੀ ਪੈਂਦੀ ਜੀ। ਮਟਰਾਂ ਵਾਸਤੇ ਵੀ ਘੱਟ ਖਾਦ ਦੀ ਵਰਤੋਂ ਪੈਂ ਕਰਨੀ ਪੈਂਦੀ ਹੈ ਜੀ। ਸ਼ੂਗਰ ਬੀਟ ਵਾਸਤੇ ਜੀ ਤਕਰੀਬਨ ਡੇਢ ਕੁ ਬੋਰਾ ਡੀ ਏ ਪੀ ਦਾ ਜੀ, ਦੋ ਬੋਰੇ ਯੂਰੀਆ ਅਤੇ ਇੱਕ ਅੱਧੀ ਦੋ ਫੰਗੀਸਾਈਡ ਦੀਆਂ ਸਪਰੇਆਂ ਜਾਂ ਕੋਈ ਤੇਲੇ ਵਾਸਤੇ ਜਾਂ ਹਲਕੀ ਜਿਹੀ ਸਪਰੇਅ ਸੁੰਡੀ ਵਾਸਤੇ ਉਹ ਕਰਨੀ ਪੈਂਦੀ ਹੈ ਜੀ। ਜੇ ਅਸੀਂ ਖਾਦਾਂ ਸਹੀ ਵਰਤਾਂਗੇ ਜੀ, ਯੂਰੀਏ ਦੀ ਵੱਧ ਵਰਤੋਂ ਨਾ ਕਰਾਂਗੇ ਤਾਂ ਸਾਡੀ ਫਸਲ ਨੂੰ ਬਿਮਾਰੀਆਂ ਵੀ ਘੱਟ ਲੱਗਣਗੀਆਂ ਜੀ ਅਤੇ ਸਪਰੇਅ ਵੀ ਘੱਟ ਕਰਨੀ ਪਊ ਜੀ।
ਮੇਰਾ ਨਾਮ ਦਲਬੀਰ ਸਿੰਘ, ਪਿੰਡ ਮੇਰਾ ਨਵਾਂ ਠੱਟਾ, ਤਹਿਸੀਲ ਸੁਲਤਾਨਪੁਰ, ਜ਼ਿਲ੍ਹਾ ਕਪੂਰਥਲਾ ਦਾ ਮੈਂ ਕਿਸਾਨ ਹਾਂ ਜੀ। ਮੈਂ ਅੱਠ ਏਕੜ ਦੀ ਖੇਤੀ ਕਰਦਾ, ਕਣਕ ਤੇ ਝੋਨੇ ਦੀ ਖੇਤੀ ਆ, ਫਸਲ ਮੇਰੀ ਇਹ ਹੀ ਆ ਦੋਨੋਂ। ਮੈਂ ਹੋਰ ਸਬਜ਼ੀ ਦਾ ਕੰਮ ਨਹੀਂ ਕਰਦਾ। ਮੈਂ ਸਦਾ ਹੀ ਮਿੱਟੀ ਟੈਸਟ ਕਰਾ ਕੇ ਅਤੇ ਮਹਿਕਮੇ ਦੀਆਂ ਸਿਫਾਰਸ਼ਾਂ ਅਨੁਸਾਰ ਆਪਣੀ ਡੀ ਏ ਪੀ ਖਾਦ ਦੀ ਵਰਤੋਂ, ਯੂਰੀਆ ਦੀ ਵਰਤੋਂ ਅਤੇ ਦਵਾਈਆਂ ਦੀ ਵਰਤੋਂ ਸਾਰੀਆਂ ਮੈਂ ਮਹਿਕਮੇ ਦੀ ਸਿਫਾਰਸ਼ ਦੇ ਅਨੁਸਾਰ ਹੀ ਕਰਦਾ ਹਾਂ। ਲਗਭਗ ਸੱਤ ਕੁ ਏਕੜ ਮੈਂ ਝੋਨਾ ਲਾਉਣਾ, ਸੱਤ ਏਕੜ ਮੇਰੀ ਹੈਗੀ ਆ ਕਣਕ ਦੀ ਫਸਲ। ਕਣਕ ਦੀ ਫਸਲ ਮੈਂ ਸਦਾ ਕਦੇ ਪਰਾਲੀ ਨੂੰ ਅੱਗ ਨਹੀਂ ਲਾਈ। ਪਰਾਲੀ ਨੂੰ ਅੱਗ ਲਾਉਣ ਤੋਂ ਬਿਨਾਂ ਸਿੱਧੀ ਮੈਂ ਹੈਪੀ ਸੀਡਰ ਨਾਲ ਬੀਜਦਾ ਜੀ ਅਤੇ ਉਹਦੇ ਵਿੱਚ ਬਹੁਤ ਵਧੀਆ ਰਿਜ਼ਲਟ ਰਹਿੰਦੇ ਆ। ਕਦੇ ਵੀ ਵਿੱਚ ਜਿਹੜਾ ਨਦੀਨ ਆ, ਨਦੀਨ ਦੀ ਜਿਹੜੀ ਪ੍ਰੋਬਲਮ ਆਉਂਦੀ ਆ, ਉਹਦੇ ਵਾਸਤੇ ਇੱਕ ਵਾਰੀ ਸਪਰੇਅ ਕਰਨੀ ਪਵੇ ਜਾਂ ਦੋ ਵਾਰੀ ਸਪਰੇਅ ਕਰਨੀ ਪਵੇ, ਉਹ ਮੈਂ ਸਪਰੇਅ ਕਰਕੇ ਬਿਲਕੁਲ ਮੇਰੇ ਖੇਤਾਂ ਦੇ ਵਿੱਚ ਕਿਤੇ ਵੀ ਨਦੀਨ ਹੈ ਨਹੀਂ ਗੇ। ਲਗਭਗ ਵੀਹ ਤੋਂ ਇੱਕੀ ਕੁਇੰਟਲ ਮੇਰੀ ਜਿਹੜੀ ਆ ਝਾੜ ਨਿਕਲਦਾ ਕਣਕ ਦਾ। ਬਹੁਤ ਹੀ ਵਧੀਆ, ਮਤਲਬ ਸਾਡੀ ਜਿਹੜੀ ਜ਼ਮੀਨ ਆ, ਜ਼ਮੀਨ ਬੜੀ ਫਰਟਾਈਲ ਆ। ਉਹਦੇ ਵਿੱਚ ਹਰ ਸਾਲ ਘੱਟੋ ਘੱਟ ਦਸ ਸਾਲ ਹੋ ਗਏ ਆ ਪਰਾਲੀ ਮੈਂ ਵਿੱਚ ਵਾਹੁਣਾ ਵਾ, ਕਦੇ ਅੱਗ ਨਹੀਂ ਲਾਈ। ਇਸੇ ਤਰ੍ਹਾਂ ਜਿਹੜਾ ਝੋਨਾ ਵਾ, ਝੋਨਾ ਜਿਹੜਾ ਵਾ ਉਹ ਮੈਂ ਵੀਹ ਜੂਨ ਤੋਂ ਅੱਗੋਂ ਨਹੀਂ ਕਦੇ ਲਾਇਆ। ਵੀਹ ਜੂਨ ਤੋਂ ਬਾਅਦ ਲਾਈਏ, ਉਹ ਜਿਹੜਾ ਦੀ ਬੈਸਟ ਜਿਹਨੂੰ ਕਹਿੰਦੇ ਆ, ਉਹ ਝੋਨਾ ਜਿਹੜਾ ਵਾ ਸਭ ਤੋਂ ਵੱਧ ਝਾੜ ਦਿੰਦਾ। ਜਿਹੜਾ ਤੁਸੀਂ ਵੀਹ ਜੂਨ ਤੋਂ, ਆਪਣੇ ਮੇਰੇ ਤਜਰਬੇ ਨੇ, ਜੇ ਵੀਹ ਜੂਨ ਤੋਂ ਅੱਗੋਂ ਲਾਇਆ ਜਾਵੇ, ਉਹ ਥੋੜ੍ਹਾ ਜਿਹਾ ਜਿਹੜਾ ਰੰਗ ਵੀ ਵਟਾ ਜਾਂਦਾ ਅਤੇ ਜਿਹੜਾ ਲੇਟ ਝੋਨਾ ਜਿੰਨਾ ਲੱਗਦਾ ਉਹ ਜਿਹੜਾ ਵਾ ਵਧੀਆ ਰਹਿੰਦਾ। ਉਹ ਹਰ ਸਾਲ ਮੈਂ ਮਿੱਟੀ ਟੈਸਟ ਕਰਾਉਣਾ। ਮਿੱਟੀ ਟੈਸਟ ਕਰਾਉਣ ਤੋਂ ਬਾਅਦ ਜਿਹੜੀਆਂ ਮਹਿਕਮੇ ਦੀਆਂ ਸਿਫਾਰਸ਼ਾਂ ਉਨੀ ਹੀ ਮੈਂ ਡਾਈ, ਉਨੀ ਖਾਦ। ਝੋਨੇ ਨੂੰ ਤਾਂ ਡਾਈ ਦੀ ਲੋੜ ਨਹੀਂ ਪੈਂਦੀ ਜੀ, ਯੂਰੀਆ ਜਿਹੜੀ ਆ ਉਨੀ ਹੀ ਪਾਈ ਜਾਂਦੀ ਆ। ਉਸ ਤੋਂ ਬਾਅਦ ਜਿਹੜੀਆਂ ਸਪਰੇਆਂ ਵਾ, ਸਪਰੇਆਂ ਵੀ ਮੈਂ ਮਹਿਕਮੇ ਦੀ ਸਿਫਾਰਸ਼ ਅਨੁਸਾਰ ਹੀ ਕਰਦਾ ਹਾਂ। ਥੋੜ੍ਹਾ ਸਮਾਂ ਹੁੰਦਾ ਵਾ ਕਣਕ ਤੋਂ ਬਾਅਦ ਤਿੰਨ ਚਾਰ ਏਕੜ ਜਿਹੜੀ ਆ ਉਹ ਅਸੀਂ ਆਪਣੀ ਜਿਹੜਾ ਹੁੰਦਾ ਜੰਤਰ ਜਿਹਨੂੰ ਕਹਿੰਦੇ ਆ, ਉਹ ਬੀਜਦੇ ਹਾਂ ਅਤੇ ਉਹ ਵਿੱਚ ਵਾਹ ਲਈਦਾ, ਉਹਦੇ ਨਾਲ ਵਧੀਆ ਬਣਦਾ ਵਾ। ਖਾਦ ਉਨੀ ਜਿਹੜੀ ਆ ਪੈਲੀ ਫਰਟਾਈਲ ਹੋ ਜਾਂਦੀ ਆ, ਖਾਦ ਉਨੀ ਘੱਟ ਪਾਉਣੀ ਪੈਂਦੀ ਆ ਜੀ। ਅਤੇ ਬਾਕੀ ਜਿਹੜੀ ਆ ਜਿੰਨੀ ਸਾਡੇ ਕੋਲ ਤਿੰਨ ਚਾਰ ਡੰਗਰ ਹੈਗੇ ਆ, ਉਹ ਜਿੰਨੀ ਸਾਡੇ ਕੋਲ ਹੁੰਦੀ ਆ ਰੂੜੀ, ਰੂੜੀ ਦੀ ਖਾਦ ਵੀ ਅਸੀਂ ਇੱਕ ਦੋ ਏਕੜ ਦੇ ਵਿੱਚ ਜ਼ਰੂਰ ਪਾਉਂਦੇ ਹਾਂ ਜੀ। ਦੇਖੋ ਜੀ, ਇਹ ਖਾਦਾਂ ਦਾ ਖਰਚਾ ਘਟਾਉਣ ਵਾਸਤੇ ਤਾਂ ਦੋ ਹੀ ਗੱਲਾਂ ਵਾ। ਅਸੀਂ ਵੱਧ ਤੋਂ ਵੱਧ ਜਿਹੜੀ ਆ ਪਰਾਲੀ ਵਿੱਚ ਗਾਲੀ ਜਾਵੇ, ਪਰਾਲੀ ਵਿੱਚ ਵਾਹੀ ਜਾਵੇ। ਪਰਾਲੀ ਵਿੱਚ ਵਾਹੁਣ ਦੇ ਨਾਲ ਲਗਭਗ ਇੱਕ ਆਪਣਾ ਥੈਲਾ ਜਿਹੜਾ ਯੂਰੀਆ ਦਾ ਬਚ ਜਾਂਦਾ ਜੀ। ਅਤੇ ਬਾਕੀ ਜਿੰਨੀ ਅਸੀਂ ਸਾਡੇ ਕੋਲ ਡੰਗਰ ਹੁੰਦੇ ਆ, ਵੱਧ ਤੋਂ ਵੱਧ ਰੂੜੀ ਦੀ ਖਾਦ ਵਰਤੀਏ। ਤੀਸਰਾ ਜਿਹੜੀ ਅਸੀਂ ਹਰੀ ਹਰੀ ਖਾਦ ਪੈਦਾ ਕਰਕੇ ਜਿਹੜਾ ਖਰਚਾ ਘਟਾ ਸਕਦੇ ਹਾਂ ਖਾਦਾਂ ਦਾ। ਇਸ ਤੋਂ ਬਿਨਾਂ ਅਤੇ ਜਿੰਨੀਆਂ ਬਾਕੀ ਮਹਿਕਮੇ ਦੀਆਂ ਸਿਫਾਰਸ਼ਾਂ ਹੁੰਦੀਆਂ, ਉਹਨੇ ਕਰਨਾ ਹੀ ਪੈਣਾ ਜੀ। ਇਹ ਗੱਲ ਵੇਖਣ ਵਿੱਚ ਆਈ ਆ ਵੀ ਕੁਝ ਕਿਸਾਨ ਜਿਹੜੇ ਆ ਖਾਦ ਲੋਕਾਂ ਵੱਲ ਵੇਖ ਕੇ ਵੀ ਉਹਨੂੰ ਦੱਸਣੀ ਘੱਟ ਅਤੇ ਖਾਦ ਜਿਹੜੀ ਵੱਧ ਪਾ ਲੈਂਦੇ ਆ। ਜੇ ਤੁਸੀਂ ਵੱਧ ਖਾਦ ਪਾਵਾਂਗੇ ਅਸੀਂ, ਉਹ ਜਦੋਂ ਜਿੱਦਾਂ ਇਸ ਵੇਲੇ ਕਣਕ ਦੀ ਫਸਲ ਆ, ਜੇ ਅਸੀਂ ਕਣਕ ਦੀ ਫਸਲ ਇੱਕ ਸੌ ਪੱਚੀ ਕਿਲੋ ਦੇ ਲਗਭਗ ਲਗਭਗ ਕੀਤੀ ਜਾਂਦੀ ਸਿਫਾਰਸ਼, ਜੇ ਅਸੀਂ ਇੱਕ ਸੌ ਪੱਚੀ ਕਿਲੋ ਤੋਂ ਜ਼ਿਆਦਾ ਯੂਰੀਆ ਪਾਵਾਂਗੇ, ਉਹ ਜ਼ਿਆਦਾ ਜਿਹੜੀਆਂ ਉਹਨੂੰ ਕੀੜੇ ਵੀ ਜ਼ਿਆਦਾ ਆਉਣਗੇ, ਜ਼ਿਆਦਾ ਬਿਮਾਰੀਆਂ ਉਹ 'ਤੇ ਪੈਦਾ ਹੁੰਦੀਆਂ। ਇਸ ਵਾਸਤੇ ਕਦੇ ਵੀ ਕਿਸਾਨਾਂ ਨੂੰ, ਮੇਰੇ ਜਿੰਨੇ ਵੀ ਕਿਸਾਨ ਵੀਰ ਵਾ, ਉਹਨਾਂ ਨੂੰ ਕਦੇ ਵੀ ਮਹਿਕਮੇ ਦੀਆਂ ਸਿਫਾਰਸ਼ਾਂ ਤੋਂ ਵੱਧ ਨਹੀਂ ਯੂਰੀਆ ਪਾਉਣੀ ਚਾਹੀਦੀ। ਇਹਦੇ ਨਾਲ ਦੋ ਨੁਕਸਾਨ ਹੁੰਦੇ ਆ, ਇੱਕ ਤਾਂ ਸਾਡਾ ਖਾਦਾਂ ਦੇ ਖਰਚ ਜ਼ਿਆਦਾ ਹੁੰਦਾ, ਦੂਸਰਾ ਜਿਹੜੀ ਸਾਡੀਆਂ ਬਿਮਾਰੀਆਂ ਜਿਹੜੀਆਂ ਫਸਲਾਂ ਨੂੰ ਜ਼ਿਆਦਾ ਲੱਗਦੀਆਂ, ਤੀਸਰਾ ਕੀੜੇ ਵੀ ਜ਼ਿਆਦਾ ਲੱਗਦੇ ਆ। ਇਹ ਬਹੁਤ ਜਿਹੜੀ ਆ ਸਾਡੇ ਲਈ ਨੁਕਸਾਨਦਾਇਕ ਹੈ।
ਮੇਰਾ ਨਾਮ ਸੀਤਲ ਸਿੰਘ, ਪਿੰਡ ਸੰਧਰ ਜਗੀਰ, ਜ਼ਿਲ੍ਹਾ ਕਪੂਰਥਲਾ, ਬਲਾਕ ਕਪੂਰਥਲਾ ਨਾਲ ਸੰਬੰਧਿਤ ਰੱਖਦਾ। ਮੈਂ ਖੇਤੀਬਾੜੀ ਵੀਹ ਏਕੜ ਦੇ ਵਿੱਚ ਕਰ ਰਿਹਾ ਵਾਂ, ਜਿਸ ਵਿੱਚ ਸ਼ਿਮਲਾ ਮਿਰਚ, ਮਟਰ ਅਤੇ ਹੋਰ ਘਰੇਲੂ ਬਗੀਚ ਖਾਣ ਵਾਲੀਆਂ ਚੀਜ਼ਾਂ ਘਰੇਲੂ ਬਗੀਚੀ 'ਚ ਲਗਾਉਂਦਾ ਹਾਂ, ਜਿਸ ਵਿੱਚ ਮੈਂ ਪਰਾਲੀ ਦਾ ਸੁਸਾਇਟੀ ਦਾ ਸਾਰਾ ਸਿਸਟਮ ਲਿਆ ਹੋਇਆ ਹੈ, ਜਿਸ ਵਿੱਚ ਮਲਚਰ, ਸੁਪਰ ਸੀਡਰ ਵਗੈਰਾ ਸਾਰਾ ਧ ਧਰਤੀ ਦੇ ਵਿੱਚ ਜੋ ਪਰਾਲੀ ਦੀ ਰਹਿੰਦ ਖੂੰਹਦ ਹੈ ਉਸ ਨੂੰ ਦਬਾ ਕੇ ਅਤੇ ਖੇਤੀ ਸਬਜ਼ੀ ਦੀ ਕਰ ਰਿਹਾ ਹਾਂ, ਜਿਸ ਵਿੱਚ ਮੈਨੂੰ ਕਿ ਖਾਦਾਂ ਪਾਉਣ ਦੀ ਬਹੁਤ ਹੀ ਘੱਟ ਵਰਤੋਂ ਹੁੰਦੀ ਹੈ। ਕੁਝ ਏਰੀਆ ਹੈ ਜਿਸ ਵਿੱਚ ਮੈਂ ਕਦੀ ਵੀ ਖਾਦ ਨਹੀਂ ਪਾਈ। ਖਾਣ ਵਾਸਤੇ ਕਣਕ ਜਿਹੜੀ ਬਿਨਾਂ ਖਾਦ ਦਵਾਈ ਤੋਂ ਤਿਆਰ ਕਰ ਰਿਹਾ ਵਾਂ, ਕਿਉਂ ਪਹਿਲਾਂ ਮੈਂ ਜ਼ਮੀਨ ਨੂੰ ਪਲਟ ਕੇ ਉਸ ਤੋਂ ਬਾਅਦ ਫਿਰ ਉਹਦੀ ਖੇਲ ਵਗੈਰਾ ਬਣਾ ਕੇ ਸ਼ਿਮਲਾ ਮਿਰਚ ਦੀ ਖੇਤੀ ਕਰਦਾ। ਇਸੇ ਤਰ੍ਹਾਂ ਹੀ ਮੈਂ ਮਟਰਾਂ ਦੀ ਖੇਤੀ ਕਰ ਰਿਹਾ ਵਾਂ ਅਤੇ ਮੇਰੇ ਕੋਲ ਕੰਪਿਊਟਰ ਕਰਾਹਾ ਵੀ ਆ, ਜਿਸ ਦੇ ਨਾਲ ਮੈਂ ਪੈਲੀ ਦਾ ਲੈਵਲ ਕਰਕੇ ਅਤੇ ਉਹਦੇ ਵਿੱਚ ਮਤਲਬ ਪਾਣੀ ਦੀ ਬਹੁਤ ਘੱਟ ਲੋੜ ਪੈਂਦੀ ਆ, ਜਿਸ ਵਿੱਚ ਪਰਾਲੀ ਵਾਹੁਣ ਕਰਕੇ ਖਾਦ ਦੀ ਬਹੁਤ ਘੱਟ ਲੋੜ ਪੈਂਦੀ ਹੈ। ਖਾਦ ਕੁਝ ਖੇਤ ਦੇ ਵਿੱਚ ਨਹੀਂ ਪੈਂਦੀ, ਜਿਸ ਵਿੱਚ ਮੈਂ ਹਰੀ ਖਾਦ, ਜਿਸ ਦੇ ਵਿੱਚ ਸਣ ਆ ਜਾਂਦੀ, ਮੂੰਗੀ ਆ ਜਾਂਦੀ, ਜੰਤਰ ਆ ਜਾਂਦਾ, ਉਹਦੀ ਰਹਿੰਦ ਖੂੰਹਦ ਸਾਰੀ ਵਿੱਚ ਦਬਾ ਕੇ ਅਤੇ ਉਹਦੇ ਉੱਤੇ ਤਿਆਰ ਕਰ ਰਿਹਾ ਵਾਂ। ਉਸ ਤੋਂ ਬਾਅਦ ਮੈਂ ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਬੀਜਾਂ ਨੂੰ ਹੀ ਯੂਜ ਕਰਦਾ ਹਾਂ, ਜਿਨ੍ਹਾਂ ਦੇ ਉੱਤੇ ਖਾਦਾਂ ਦਵਾਈਆਂ ਦੀ ਬਹੁਤ ਘੱਟ ਲੋੜ ਪੈਂਦੀ ਹੈ। ਮੇਰਾ ਏਰੀਆ ਜੋ ਹੈ ਪਿੰਡ ਸੰਧਰ ਜਗੀਰ, ਉਸ ਵਿੱਚ ਕਰਿਆਠੀ ਜ਼ਮੀਨ ਹੈ, ਜਿਸ ਨੂੰ ਅਸੀਂ ਕੱਲਰ ਵਾਲੀ ਜ਼ਮੀਨ ਕਹਿੰਦੇ ਹਾਂ। ਉਸ ਜ਼ਮੀਨ ਨੂੰ ਮੈਂ ਇਸੇ ਪਰਾਲੀ ਦੇ ਨਾਲ ਹੀ ਚਾਰ ਪੰਜ ਸਾਲ ਤੋਂ ਵਾਹ ਕੇ ਲਗਾਤਾਰ ਤਿਆਰ ਕੀਤਾ ਹੈ, ਜਿਸ ਵਿੱਚ ਮੈਨੂੰ ਕਿੱਲੇ ਪ੍ਰਤੀ ਇੱਕ ਥੈਲਾ ਹੀ ਯੂਰੀਆ ਦਾ ਵਰਤੋਂ 'ਚ ਲਿਆਉਣਾ ਪੈਂਦਾ ਵਾ। ਕੁਝ ਜਿਸ ਵਿੱਚ ਮੈਂ ਰੂੜੀ ਖਾਦ, ਹਰੀ ਖਾਦ ਵਰਤ ਰਿਹਾ ਵਾਂ, ਉਸ ਵਿੱਚ ਨਾ ਮਾਤਰ ਹੀ ਯੂਰੀਆ ਜਾਂ ਦੂਜੀਆਂ ਖਾਦਾਂ ਦੀ ਲੋੜ ਪੈਂਦੀ ਹੈ। ਕਣਕ ਦੇ ਵਿੱਚ ਵੀ ਮੈਂ ਅੱਧੇ ਬੋਰੇ ਤੋਂ ਬੈਗ ਤੋਂ ਵੱਧ ਡੀ ਏ ਪੀ ਨਹੀਂ ਪਾਉਂਦਾ, ਕਿ ਉਸ ਦਾ ਵਿੱਚ ਮੈਨੂੰ ਬੈਨੀਫਿਟ ਇਹ ਮਿਲ ਰਿਹਾ ਹੋਰ ਜ਼ਿਆਦਾ ਕਿ ਜਿਸ ਤਰ੍ਹਾਂ ਡੀ ਏ ਪੀ ਦੀ ਕਿੱਲਤ ਆ ਰਹੀ ਹੈ, ਯੂਰੀਆ ਦੀ ਕਿੱਲਤ ਆ ਰਹੀ ਹੈ, ਕੋਈ ਮੈਨੂੰ ਇਹਨਾਂ ਚੀਜ਼ਾਂ ਦੀ ਜ਼ਿਆਦਾ ਲੋੜ ਨਹੀਂ ਪੈਂਦੀ। ਇਸ ਕਰਕੇ ਆਉਣ ਵਾਲਾ ਟਾਈਮ ਜੇ ਮੈਂ ਇਸੇ ਤਰ੍ਹਾਂ ਪਰਾਲੀ ਦੀ ਰਹਿੰਦ ਖੂੰਹਦ ਨੂੰ ਧਰਤੀ ਵਿੱਚ ਹੀ ਮਿਟਾ ਕੇ ਕੁਛ ਕੁਤਰ ਕੇ ਫਸਲ ਬੀਜਦਾ ਰਿਹਾ ਲਗਾਤਾਰ, ਤਾਂ ਮੈਨੂੰ ਸਾਰੀਆਂ ਹੀ ਖਾਦਾਂ ਤੋਂ ਛੁਟਕਾਰਾ ਮਿਲ ਜਾਏਗਾ। ਇਸ ਕਰਕੇ ਲੁਧਿਆਣਾ ਯੂਨੀਵਰਸਿਟੀ ਥਰੂ ਪ੍ਰਮਾਣਿਤ ਬੀਜਾਂ ਨੂੰ ਹੀ ਮੈਂ ਲੋੜਵੰਦ ਸਮਝ ਕੇ ਉਹਨਾਂ ਦੀ ਵਰਤੋਂ ਕਰਦਾ ਹਾਂ। ਜੇਕਰ ਹਾਈਬ੍ਰਿਡ ਬੀਜ, ਬ੍ਰੈਡ ਬੀਜ ਮੈਂ ਵਰਤੋਂ 'ਚ ਲਿਆਵਾਂਗਾ ਤਾਂ ਉਹਦੇ ਉੱਤੇ ਮੈਨੂੰ ਹਰ ਇੱਕ ਤਰ੍ਹਾਂ ਦੀਆਂ ਖਾਦਾਂ, ਦਵਾਈਆਂ ਦੀ ਉਹ ਲੰਮਾ ਟਾਈਮ ਫਸਲਾਂ ਲੈਂਦੀਆਂ ਵਾ ਕਰਨੀ ਪਊਗੀ। ਮੈਂ ਜਿਹੜੀ ਝੋਨੇ ਦੀ ਬਿਜਾਈ ਆ ਉਹ ਪੰਦਰਾਂ ਜੂਨ ਤੋਂ ਬਾਅਦ ਹੀ ਕਰਦਾ ਵਾਂ। ਜਿੰਨਾ ਲੇਟ ਕਰਦਾ, ਉਨੇ ਚਿਰ ਦੇ ਵਿੱਚ ਮੈਨੂੰ ਇਹ ਹਰੀਆਂ ਖਾਦਾਂ ਤਿਆਰ ਕਰਨ ਦਾ ਵੱਧ ਤੋਂ ਵੱਧ ਮੌਕਾ ਮਿਲ ਜਾਂਦਾ ਵਾ।
ਮੇਰਾ ਨਾਮ ਤਲਵਿੰਦਰ ਸਿੰਘ ਹੈ ਜੀ। ਪਿੰਡ ਹੈ ਜੀ ਉੱਚਾ ਬੋਹੜ ਵਾਲਾ, ਤਹਿਸੀਲ ਹੈ ਜੀ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਹੈ ਜੀ ਕਪੂਰਥਲਾ, ਪੰਜਾਬ। ਮੈਂ ਪਰਾਲੀ ਨੂੰ ਦਸ ਗਿਆਰਾਂ ਸਾਲ ਤੋਂ ਜ਼ਮੀਨ ਦੇ ਵਿੱਚ ਹੀ ਵਾਹ ਰਿਹਾ ਜੀ, ਵਿੱਚ ਹੀ ਉਹਦੇ ਰਲਾ ਰਿਹਾ ਜੀ। ਮੈਂ ਇੱਕ ਇਨਵੈਂਸ਼ਨ ਕਰੀ ਹੈ ਜੀ ਪਰਾਲੀ ਨੂੰ ਸਾਂਭ ਸੰਭਾਲ ਕਰਨ ਵਾਸਤੇ, ਇੱਕ ਮੈਂ ਮਸ਼ੀਨ ਤਿਆਰ ਕਰੀ ਹੈ ਜੀ। ਉਹਨੂੰ ਸੱਤ ਅੱਠ ਸਾਲ ਲੱਗ ਗਏ ਨੇ ਕਾਮਯਾਬ ਕਰਨ ਵਾਸਤੇ, ਔਰ ਮੈਂ ਉਹਦੀ ਮਦਦ ਦੇ ਨਾਲ ਉਹਦੇ ਨਾਲ ਹੀ ਪਰਾਲੀ ਨੂੰ ਵਿੱਚ ਕੁਤਰ ਕੇ ਜ਼ਮੀਨ ਦੇ ਔਰ ਲਾ ਰਿਹਾ ਜੀ। ਔਰ ਮੈਂ ਕੁਆਲਿਟੀਦਾਰ ਫਸਲਾਂ ਬੀਜਣ ਦੀ ਕੋਸ਼ਿਸ਼ ਕਰ ਰਿਹਾ ਜੀ। ਤਾਂ ਹੁਣ ਤੱਕ ਮੈਂ ਜਿੱਦਾਂ ਹੈ ਕਿ ਤਿੰਨ ਚਾਰ ਬੋਰੇ ਤੋਂ ਡੇਢ ਦੋ ਬੋਰੇ ਤੱਕ ਖਾਦ ਦੇ ਲੈ ਆਇਆ ਜੀ। ਔਰ ਖਾਦਾਂ ਦਵਾਈਆਂ ਮੈਂ ਅੱਧੇ ਤੋਂ ਵੀ ਘੱਟ ਯੂਜ਼ ਕਰ ਰਿਹਾ ਜੀ ਆਪਣੇ ਆਂਢੀਆਂ ਗੁਆਂਢੀਆਂ ਦੇ ਨਾਲੋਂ। ਔਰ ਉਹਦੇ ਵਿੱਚ ਮੈਂ ਵਾਤਾਵਰਨ ਨੂੰ ਵੀ ਬਚਾ ਰਿਹਾ ਜੀ, ਪੋਲੂਸ਼ਨ ਨਾ ਹੋਵੇ, ਧੂੰਆਂ ਨਾ ਹੋਵੇ, ਪੋਲੂਸ਼ਨ ਨਾ ਹੋਵੇ। ਔਰ ਨਾਲ ਮੈਂ ਜ਼ਮੀਨ ਨੂੰ ਵੀ ਬਚਾ ਰਿਹਾ ਜੀ। ਜ਼ਮੀਨ ਦੀ ਦੁਰਦਸ਼ਾ ਮੈਂ ਕਾਫੀ ਜ਼ਿਆਦਾ ਸੁਧਾਰ ਦਿੱਤੀ ਹੈ ਜੀ। ਮੇਰੇ ਕੋਲ ਸੈਂਪਲ ਵੀ ਪਏ ਨੇ ਘਰ। ਜ਼ਮੀਨਾਂ ਦੇ ਵਿੱਚ ਮੈਂ ਸੋਇਲ ਨੂੰ ਟੈਸਟ ਕਰਾ ਕੇ ਉਹਦੇ ਅਨੁਸਾਰ ਹੀ ਅਸੀਂ ਜੋ ਔਰਗੈਨਿਕ ਕੰਮ ਕਰ ਰਹੇ ਹਾਂ ਜੀ। ਖਾਦਾਂ ਦਾ ਤਾਂ ਅਸੀਂ ਬਹੁਤ ਘੱਟ ਯੂਜ਼ ਕਰ ਰਹੇ ਹਾਂ, ਦਵਾਈਆਂ ਦਾ, ਔਰਗੈਨਿਕ ਖੇਤੀ ਵੱਲ ਜ਼ਿਆਦਾ ਧਿਆਨ ਆ ਜੀ। ਔਰ ਮੇਰੇ ਕੋਲ ਘਰ ਥੋੜ੍ਹਾ ਜਿਹੀ ਜਗ੍ਹਾ ਹੈ, ਦੋ ਕੁ ਕਨਾਲਾਂ ਪਲਾਟ ਹੈ ਜੀ, ਉੱਥੇ ਮੈਂ ਆਪਣੇ ਖਾਣ ਜੋਗੀ ਤਾਂ ਬਿਲਕੁਲ ਹੀ ਸਾਰੀਆਂ ਹੀ ਸਬਜ਼ੀਆਂ ਆਪ ਤਿਆਰ ਕਰਦਾ, ਖਾਦਾਂ ਦਵਾਈਆਂ ਤੋਂ ਰਹਿਤ। ਝੋਨਾ ਔਰ ਕਣਕ ਦੀ ਅਸੀਂ ਬਿਜਾਈ ਕਰਦੇ ਹਾਂ, ਉਹਦੇ ਵਿੱਚ ਵੀ ਅਸੀਂ ਜਿਹੜੀ ਘੱਟ ਤੋਂ ਘੱਟ ਖਾਦ ਔਰ ਦਵਾਈ ਦੀ ਮਾਤਰਾ ਯੂਜ ਕਰਦੇ ਹਾਂ ਜੀ। ਬਹੁਤ ਵਧੀਆ ਅਸੀਂ ਆਪਣੀ ਜ਼ਮੀਨ ਨੂੰ, ਜ਼ਮੀਨ ਤਾਂ ਕਹਿੰਦੇ ਜੀ ਮਾਂ ਵਾ, ਦੂਸਰੀ ਮਾਂ ਵਾ, ਔਰ ਜੇ ਮਾਂ ਦਾ ਅਸੀਂ ਜਿੰਨਾ ਸਤਿਕਾਰ ਕਰਦੇ ਹਾਂ, ਪਿਆਰ ਕਰਦੇ ਹਾਂ, ਉਨਾ ਹੀ ਸਾਨੂੰ ਜ਼ਮੀਨ ਦਾ ਔਰ ਪਾਣੀ ਦਾ ਪਿਆਰ ਕਰਨਾ ਚਾਹੀਦਾ, ਤਾਂ ਹੀ ਸਾਡਾ ਜਨ ਜਨ ਜੀਵਨ ਜਿਹੜਾ ਸਵਸਥ ਰਹਿ ਸਕਦਾ ਜੀ।
ਮੈਂ ਡਾਕਟਰ ਗੋਬਿੰਦਰ ਸਿੰਘ ਬਤੌਰ ਸਹਾਇਕ ਪ੍ਰੋਫੈਸਰ ਭੂਮੀ ਵਿਗਿਆਨ, ਕ੍ਰਿਸ਼ੀ ਵਿਗਿਆਨ ਕੇਂਦਰ ਕਪੂਰਥਲਾ ਦੇ ਵਿੱਚ ਸੇਵਾਵਾਂ ਨਿਭਾ ਰਿਹਾ। ਜਿੰਨੀਆਂ ਵੀ ਆਪਣੀਆਂ ਫਸਲਾਂ ਵਾ, ਉਹਦੇ ਵਿੱਚ ਖਾਦਾਂ ਦੀ ਸੁਚੱਜੀ ਵਰਤੋਂ ਅੱਜ ਕੱਲ੍ਹ ਇੱਕ ਬਹੁਤ ਹੀ ਜਿਹੜਾ ਵਾ ਜ਼ਰੂਰੀ ਵਿਸ਼ਾ ਬਣ ਗਿਆ ਵਾ ਖੇਤੀਬਾੜੀ ਦੇ ਵਿੱਚ। ਸੋ ਮੈਂ ਸਾਰੇ ਹੀ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਖਾਦਾਂ ਦਾ ਸੁਮੇਲ ਕਰਕੇ ਆਪਾਂ ਆਪਣੀ ਫਸਲਾਂ ਦੀ ਬਿਜਾਈ ਕਰ ਸਕਦੇ ਹਾਂ।
ਉਹਨਾਂ ਦੇ ਵਿੱਚ ਪਹਿਲੇ ਨੰਬਰ ਤੇ ਜੈਵਿਕ ਖਾਦਾਂ, ਦੂਜੇ ਨੰਬਰ ਤੇ ਜੀਵਾਣੂ ਖਾਦ ਤੇ ਤੀਜੇ ਨੰਬਰ ਤੇ ਰਸਾਇਣਿਕ ਖਾਦਾਂ, ਕਿਉਂਕਿ ਰਸਾਇਣਿਕ ਖਾਦਾਂ ਦਾ ਜਿਹੜੀ ਵਰਤੋਂ ਹੈ ਉਹ ਬਹੁਤ ਜ਼ਿਆਦਾ ਹੋ ਰਹੀ ਹੈ। ਸੋ ਆਪਾਂ ਉਹ ਰਸਾਇਣਿਕ ਖਾਦਾਂ ਜਦੋਂ ਜ਼ਿਆਦਾ ਵਰਤਦੇ ਹਾਂ, ਉਹ ਕਿਤੇ ਨਾ ਕਿਤੇ ਜਿਹੜੀ ਆ ਮਨੁੱਖੀ ਸਿਹਤ ਤੇ ਸਾਡੀ ਜ਼ਮੀਨ ਦੀ ਸਿਹਤ ਹੈ ਉਹਦੇ ਵਾਸਤੇ ਹਾਨੀਕਾਰਕ ਹੈ। ਸੋ ਜਿਹੜੀਆਂ ਇਹਨਾਂ ਤਿੰਨਾਂ ਜਿਹੜੀਆਂ ਖਾਦਾਂ ਜਿਸ ਤਰ੍ਹਾਂ ਦੀਆਂ ਮੈਂ ਦੱਸੀਆਂ, ਜੀਵਾਣੂ ਖਾਦ, ਜੈਵਿਕ ਖਾਦ ਤੇ ਰਸਾਇਣਿਕ ਖਾਦ, ਇਹਨਾਂ ਦੀ ਵਰਤੋਂ ਦੇ ਨਾਲ ਅਸੀਂ ਆਪਣੀ ਫਸਲ ਦਾ ਝਾੜ ਵੀ ਵੱਧ ਲੈ ਸਕਦੇ ਹਾਂ ਔਰ ਨਾਲ ਦੀ ਨਾਲ ਹੀ ਜਿਹੜੀ ਜ਼ਮੀਨ ਦੀ ਸਿਹਤ ਹੈ ਉਹਨੂੰ ਵੀ ਬਰਕਰਾਰ ਰੱਖ ਸਕਦੇ ਹਾਂ। ਸਭ ਤੋਂ ਪਹਿਲੇ ਨੰਬਰ ਤੇ ਜੇ ਗੱਲ ਕਰੀਏ ਜੈਵਿਕ ਖਾਦਾਂ ਦੀ, ਤੇ ਜੈਵਿਕ ਖਾਦਾਂ ਦੇ ਵਿੱਚ ਆਪਾਂ ਰੂੜੀ ਦੀ ਖਾਦ ਦੀ ਜਿਹੜੀ ਵਰਤੋਂ ਹੈ ਉਹ ਕਰ ਸਕਦੇ ਹਾਂ। ਪਰ ਕਿਸਾਨ ਵੀਰੋ, ਰੂੜੀ ਦੀ ਖਾਦ ਦੇ ਵਿੱਚ ਪੂਰੀ ਗਲੀ ਸੜੀ ਹੋਈ ਰੂੜੀ ਹੀ ਅਸੀਂ ਵਰਤਣੀ ਹੁੰਦੀ ਹੈ। ਆਮ ਤੌਰ ਤੇ ਦੇਖਣ ਦੇ ਵਿੱਚ ਆਇਆ ਕਿ ਜ਼ਿਆਦਾਤਰ ਕਿਸਾਨ ਵੀਰ ਜਿਹੜੀ ਹੈ ਰੂੜੀ ਹੈ ਉਹ ਉਹਨਾਂ ਦੀ ਪੂਰੀ ਗਲੀ ਨਹੀਂ ਹੁੰਦੀ ਔਰ ਉਹਦਾ ਸਾਨੂੰ ਕੋਈ ਜਿਹੜੇ ਉਹਦੇ ਵਿੱਚ ਤੱਤ ਆ ਉਹ ਪੂਰੇ ਨਹੀਂ ਮਿਲਦੇ। ਸੋ ਪੂਰੀ ਗਲੀ ਸੜੀ ਰੂੜੀ ਹੀ ਪਾਓ। ਉਸ ਤੋਂ ਬਾਅਦ ਕਿਉਂਕਿ ਹੁਣ ਕਣਕ ਦਾ ਕਣਕ ਦੀ ਵਾਢੀ ਤੋਂ ਬਾਅਦ ਤੇ ਝੋਨੇ ਦੀ ਬਿਜਾਈ ਤੋਂ ਪਹਿਲਾਂ ਆਪਣੇ ਕੋਲ ਕੋਈ ਲਗਭਗ ਡੇਢ ਤੋਂ ਦੋ ਮਹੀਨੇ ਦਾ ਟਾਈਮ ਹੁੰਦਾ ਹੈ, ਤੇ ਜੇ ਅਸੀਂ ਉਹ ਦੋ ਮਹੀਨਿਆਂ ਦੇ ਵਿੱਚ ਆਪਾਂ ਹਰੀ ਖਾਦ ਦੀ ਵਰਤੋਂ ਕਰੀਏ ਤੇ ਮੇਰੇ ਖਿਆਲ 'ਚ ਉਹ ਬਹੁਤ ਫਾਇਦਾ ਹੋਏਗਾ। ਹਰੀ ਖਾਦ ਦੇ ਵਿੱਚ ਆਪਾਂ ਸਣ, ਜੰਤਰ ਜਾਂ ਢੈਂਚਾ ਜਾਂ ਸਣ ਤੇ ਜੰਤਰ ਦਾ ਵੀਹ ਵੀਹ ਕਿਲੋ ਬੀਜ ਲੈ ਲੈਂਦੇ ਹਾਂ ਔਰ ਜਿਹੜਾ ਜਿਹੜੀ ਰਵਾਂ ਹੈ ਉਹਨਾਂ ਦਾ ਬਾਰਾਂ ਕਿਲੋ ਬੀਜ ਲੈ ਕੇ ਅਸੀਂ ਉਹਨਾਂ ਦੀ ਹਰੀ ਖਾਦ ਕਰ ਲਈਏ। ਉਸ ਤੋਂ ਬਾਅਦ ਜਦੋਂ ਇਹ ਸਾਡੀ ਫਸਲ ਚਾਲੀ ਤੋਂ ਬਤਾਲੀ ਦਿਨ ਦੀ ਹੋ ਜਾਂਦੀ ਹੈ, ਉਸ ਨੂੰ ਅਸੀਂ ਖੇਤ ਦੇ ਵਿੱਚ ਹੀ ਵਾਹ ਦਿੰਦੇ ਹਾਂ ਔਰ ਉਹਦੇ ਨਾਲ ਸਾਨੂੰ ਭਰਪੂਰ ਮਾਤਰਾ ਦੇ ਵਿੱਚ ਤੱਤ ਮਿਲਦੇ ਔਰ ਨਾਲ ਦੇ ਨਾਲ ਹੀ ਜ਼ਮੀਨ ਦੀ ਸਿਹਤ ਸੁਧਾਰ ਹੋ ਜਾਂਦਾ ਹੈ। ਇਸ ਤੋਂ ਬਾਅਦ ਆਪਣੇ ਕੋਲ ਹੋਰ ਵੀ ਜਿਹੜੀ ਜੈਵਿਕ ਖਾਦਾਂ ਜਿਵੇਂ ਕਿ ਮੁਰਗੀਆਂ ਦੀ ਖਾਦ, ਪ੍ਰੈਸ ਮੱਡ, ਪਰਾਲੀ ਤੋਂ ਤਿਆਰ ਕੀਤਾ ਬਾਇਓਚਾਰ, ਇਹ ਵੀ ਅਸੀਂ ਜਿਹੜੀ ਹੈ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ ਔਰ ਇਸ ਦੇ ਨਾਲ ਸਾਡੇ ਜਿਹੜੀ ਹੈ ਰਸਾਇਣਿਕ ਖਾਦਾਂ ਦਾ ਬੋਝ ਹੈ ਉਹ ਘਟ ਜਾਂਦਾ। ਫਿਰ ਦੂਜੇ ਨੰਬਰ ਤੇ ਆਪਣੇ ਕੋਲ ਜੀਵਾਣੂ ਖਾਦ ਆ ਗਈ। ਹੁਣ ਟਾਈਮ ਟੂ ਟਾਈਮ ਹਰ ਫਸਲ ਦੇ ਵਿੱਚ ਲਗਭਗ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੀਵਾਣੂ ਖਾਦ ਤਿਆਰ ਕੀਤੀ ਜਾਂਦੀ ਹੈ। ਜਿੱਦਾਂ ਕਣਕ ਹੋ ਗਿਆ, ਹੁਣ ਮੱਕੀ, ਕਿਉਂਕਿ ਆਲੂ ਦੀ ਪਟਾਈ ਤੋਂ ਬਾਅਦ ਸਾਡੇ ਕਪੂ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਮੱਕੀ ਦੀ ਬਿਜਾਈ ਹੋਣੀ ਆ। ਮੱਕੀ ਵਾਸਤੇ ਵੀ ਸਾਡੇ ਕੋਲ ਜਿਹੜਾ ਵਾ ਕੰਸੋਰਸ਼ੀਅਮ ਜਿਹੜਾ ਜਿਹੜੇ ਜੀਵਾਣੂ ਖਾਦ ਆ ਉਹ ਤਿਆਰ ਮਿਲਦੀ ਆ। ਉਹ ਚਾਲੀ ਰੁਪਏ ਦਾ ਇੱਕ ਪੈਕਟ ਹੁੰਦਾ ਇੱਕ ਕਿੱਲੇ ਵਾਸਤੇ, ਉਹ ਅਸੀਂ ਲਾ ਦਈਏ ਤੇ ਉਹਦੇ ਨਾਲ ਜਿਹੜਾ ਵਾ ਸਾਨੂੰ ਜਿਹੜੀ ਆ ਤੱਤਾਂ ਦੀ ਜਿਹੜੀ ਆ ਉਪਲਬਧਤਾ ਉਹ ਵੱਧ ਜਾਂਦੀ ਹੈ। ਸੋ ਤੀਜੇ ਨੰਬਰ ਤੇ ਰਸਾਇਣਿਕ ਖਾਦਾਂ ਆ ਗਈਆਂ। ਰਸਾਇਣਿਕ ਖਾਦਾਂ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਤੇ ਮੇਰੀ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਇਹੋ ਹੀ ਹੈ ਕਿ ਕੋਈ ਵੀ ਫਸਲ ਬੀਜਣੀ ਹੈ, ਕਮ ਸੇ ਕਮ ਦੋ ਜਾਂ ਤਿੰਨ ਸਾਲ ਦੇ ਵਿੱਚ ਇੱਕ ਵਾਰੀ ਆਪਣੀ ਮਿੱਟੀ ਪਰਖ ਜ਼ਰੂਰ ਕਰਾਉਣ। ਮਿੱਟੀ ਪਰਖ ਕਰਾਉਣ ਵਾਸਤੇ ਸਾਡੇ ਕੋਲ ਕ੍ਰਿਸ਼ੀ ਵਿਗਿਆਨ ਕੇਂਦਰ ਕਪੂਰਥਲਾ ਵਿੱਚ ਕਣਕ ਦੀ ਬਿਜਾਈ ਤੋਂ ਪਹਿਲਾਂ ਜਾਂ ਕੋਈ ਵੀ ਝੋਨੇ ਦੀ ਬਿਜਾਈ ਤੋਂ ਪਹਿਲਾਂ ਜਾਂ ਕਿਸੇ ਵੀ ਫਸਲ ਦੀ ਬਿਜਾਈ ਤੋਂ ਪਹਿਲਾਂ ਉਹ ਆਪਣਾ ਮਿੱਟੀ ਦਾ ਨਮੂਨਾ ਲੈ ਕੇ ਸਾਡੇ ਕੋਲ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਮਿੱਟੀ ਅਤੇ ਪਾਣੀ ਪਰਖ ਪ੍ਰਯੋਗਸ਼ਾਲਾ ਹੈ।
ਅਸੀਂ ਉਹ ਕਿਸਾਨ ਵੀਰ ਦਾ ਮਿੱਟੀ ਦਾ ਨਮੂਨਾ ਟੈਸਟ ਕਰਕੇ ਉਹਦੇ ਉੱਪਰ ਹੀ ਖਾਦਾਂ ਦੀ ਸਿਫਾਰਿਸ਼ ਕਰ ਦਿੰਦੇ ਹਾਂ ਔਰ ਮੇਰੀ ਇਹੋ ਹੀ ਬੇਨਤੀ ਹੈ ਕਿ ਸਿਫਾਰਿਸ਼ ਕੀਤੇ ਅਨੁਸਾਰ ਹੀ ਖਾਦਾਂ ਪਾਈਆਂ ਜਾਣ ਤਾਂ ਕਿ ਲੋੜ ਤੋਂ ਵੱਧ ਖਾਦਾਂ ਦੀ ਜਿਹੜੀ ਵਰਤੋਂ ਹੈ ਉਹਦਾ ਗੁਰੇਜ਼ ਹੋ ਸਕੇ। ਸਾਡੇ ਕੋਲ ਲੈਬੋਰਟਰੀ ਹੈ, ਸਾਰਾ ਸਾਲ ਚੱਲਦੀ ਹੈ। ਸੋ ਸਾਰੇ ਹੀ ਕਿਸਾਨ ਵੀਰਾਂ ਨੂੰ, ਖਾਸ ਕਰਕੇ ਕਪੂਰਥਲੇ ਜ਼ਿਲ੍ਹੇ ਦੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਉਹ ਮੇਰੇ ਕੋਲ ਲੈਬੋਰਟਰੀ ਦੇ ਵਿੱਚ ਮਿੱਟੀ ਦੇ ਨਮੂਨੇ ਲੈ ਕੇ ਆਉਣ ਔਰ ਉਹਦੇ ਹਿਸਾਬ ਨਾਲ ਆਪਾਂ ਖਾਦਾਂ ਦੀ ਉਹਨਾਂ ਦੀ ਮਿਕਦਾਰ ਹੈ ਉਹ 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 ਕਰਦੀ ਹੈ ਔਰ ਸਿਫਾਰਿਸ਼ ਕਰ ਕੀਤੀਆਂ ਹੀ ਖਾਦਾਂ ਪਾਉਣ।
ਮੈਂ ਡਾਕਟਰ ਅਮਿਤ ਸਲਾਰੀਆ, ਬਤੌਰ ਅਸਿਸਟੈਂਟ ਪ੍ਰੋਫੈਸਰ ਅਗਰੋਨਮੀ, ਕ੍ਰਿਸ਼ੀ ਵਿਗਿਆਨ ਕੇਂਦਰ ਕਪੂਰਥਲਾ ਵਿਖੇ ਆਪਣੀਆਂ ਸੇਵਾਵਾਂ ਦੇ ਰਿਹਾ ਹਾਂ। ਮੈਂ ਅੱਜ ਕਿਸਾਨ ਵੀਰਾਂ ਨੂੰ ਦੱਸਣਾ ਚਾਹਾਂਗਾ ਕਿ ਆਪਾਂ ਖਾਦਾਂ ਦੀ ਵਰਤੋਂ ਕਿਵੇਂ ਸੁਚਾਰੂ ਢੰਗ ਨਾਲ ਕਰੀਏ, ਕਿਵੇਂ ਅਸੀਂ ਖਾਦਾਂ ਦੀ ਸੰਯੁਕਤ ਵਰਤੋਂ ਕਰੀਏ, ਕੱਲੀਆਂ ਰਸਾਇਣਿਕ ਖਾਦਾਂ 'ਤੇ ਅਸੀਂ ਨਾ ਡਿਪੈਂਡ ਕਰੀਏ, ਰਸਾਇਣਿਕ ਖਾਦਾਂ ਦੇ ਨਾਲ ਨਾਲ ਅਸੀਂ ਜੈਵਿਕ ਖਾਦਾਂ ਵੱਲ ਵੀ ਧਿਆਨ ਦਈਏ। ਸਭ ਨਾਲੋਂ ਪਹਿਲੇ ਅਸੀਂ ਹੁਣ ਝੋਨੇ ਦੀ ਗੱਲ ਕਰਦੇ ਹਾਂ। ਆਉਣ ਵਾਲੀ ਫਸਲ ਸਾਡੀ ਝੋਨਾ ਆ। ਝੋਨੇ ਦੇ ਵਿੱਚ ਅਸੀਂ ਰਸਾਇਣਿਕ ਖਾਦਾਂ ਦੇ ਨਾਲ ਜੈਵਿਕ ਖਾਦਾਂ ਦੀ ਵਰਤੋਂ ਵੀ ਕਰ ਸਕਦੇ ਹਾਂ। ਜੈਵਿਕ ਖਾਦਾਂ ਦੇ ਵਿੱਚ ਸਾਡੇ ਕੋਲ ਆ ਜਾਂਦਾ ਜੀ ਹਰੀ ਖਾਦ। ਹਰੀ ਖਾਦ ਦੇ ਵਿੱਚ ਸਾਡੇ ਕੋਲ ਦੋ ਤਿੰਨ ਆਪਸ਼ਨਸ ਹੈਗੀਆਂ ਆ। ਸਭ ਨਾਲੋਂ ਪਹਿਲੇ ਤਾਂ ਸਾਡੇ ਕੋਲ ਆ ਜਾਂਦਾ ਜੰਤਰ। ਜੰਤਰ, ਸਣ ਜਾਂ ਅਸੀਂ ਜਿਹੜੀ ਸੱਠੀ ਮੂੰਗੀ ਆ, ਇਹਨੂੰ ਵੀ ਹਰੀ ਤੌਰ ਹਰੀ ਖਾਦ ਦੇ ਤੌਰ 'ਤੇ ਵਰਤ ਸਕਦੇ ਹਾਂ। ਜੰਤਰ ਜਾਂ ਸਣ ਜਿਹੜਾ ਆ, ਇਹ ਅਸੀਂ ਕਣਕ ਦੀ ਵਾਢੀ ਤੋਂ ਬਾਅਦ ਇਹਦੀ ਬਿਜਾਈ ਕਰ ਸਕਦੇ ਹਾਂ। ਹੈਪੀ ਸੀਡਰ ਨਾਲ ਵੀ ਬੀਜ ਸਕਦੇ ਹਾਂ ਜਾਂ ਛੱਟਾ ਮਾਰ ਕੇ ਵੀ ਸਣ ਜਾਂ ਜੰਤਰ ਦੀ ਬਿਜਾਈ ਕਰ ਸਕਦੇ ਹਾਂ। ਵੀਹ ਕਿਲੋ ਬੀਜ ਅਸੀਂ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਉਣਾ ਆ ਸਣ ਤੇ ਕੀ ਕਹਿੰਦਾ ਜੰਤਰ ਦੀ ਫਸਲ ਵਾਸਤੇ। ਅਤੇ ਇਹ ਬੀਜ ਨੂੰ ਅਸੀਂ ਅਗਰ ਭਿਉਂ ਲਈਏ ਤਾਂ ਇਹਦਾ ਜੰਮ ਵਧੀਆ ਥੋੜ੍ਹਾ ਹੋ ਜਾਂਦਾ ਹੈ। ਸੋ ਭਿਉਂ ਕੇ ਛੱਟਾ ਮਾਰ ਦਿਓ ਤਾਂ ਇਹ ਛੇਤੀ ਆਪਣੀ ਇਹ ਫਸਲ ਤੁਰਦੀ ਹੈ। ਉਸ ਤੋਂ ਬਾਅਦ ਲਗਭਗ ਇਹ ਫਸਲ ਜਦੋਂ ਕੋਈ ਪੰਤਾਲੀ ਤੋਂ ਪੰਜਾਹ ਦਿਨਾਂ ਦੀ ਹੋ ਜਾਂਦੀ ਹੈ, ਸੱਤ ਅੱਠ ਹਫ਼ਤਿਆਂ ਦੀ ਹੋ ਜਾਂਦੀ ਹੈ, ਤਾਂ ਅਸੀਂ ਇਹਨੂੰ ਰੋਟਾਵੇਟਰ ਜਾਂ ਤਵੀਆਂ ਦੇ ਨਾਲ ਵਾਹ ਕੇ ਵਿੱਚ ਅਤੇ ਆਪਣੀ ਝੋਨੇ ਦੀ ਪਨੀਰੀ ਅਗਲੇ ਦਿਨ ਹੀ ਅਸੀਂ ਲਾ ਸਕਦੇ ਹਾਂ। ਸੋ ਇਸ ਸਣ ਅਤੇ ਜੰਤਰ ਦੇ ਨਾਲ ਸਾਡੀ ਲਗਭਗ ਪੱਚੀ ਕੁ ਕਿੱਲੋ ਨਾਈਟ੍ਰੋਜਨ ਦੀ ਬਚਤ ਸਾਡੀ ਇਹ ਹੋ ਜਾਂਦੀ ਹੈ, ਉਹਦੀ ਪੂਰਤੀ ਕਰਦੀ ਹੈ। ਅਤੇ ਜੇ ਕਿ ਫਸਲ ਦੇ ਵਿੱਚ ਜੇ ਲੋਹੇ ਦੀ ਘਾਟ ਆਉਂਦੀ ਹੈ ਝੋਨੇ ਦੇ ਵਿੱਚ, ਅਤੇ ਜਿਹੜਾ ਆਹ ਆਪਣਾ ਜੰਤਰ ਹੈਗਾ ਆ, ਇਹ ਲੋਹੇ ਦੀ ਘਾਟ ਦੀ ਵੀ ਪੂਰਤੀ ਕਰਦਾ ਆ। ਜ਼ਮੀਨ ਦੀ ਸਿਹਤ ਵਧੀਆ ਹੁੰਦੀ ਆ, ਜੈਵਿਕ ਮਾਦਾ ਜ਼ਮੀਨ ਦੇ ਵਿੱਚ ਵੱਧ ਜਾਂਦਾ ਆ। ਉਹਦੇ ਨਾਲ ਸਾਡੀ ਜ਼ਮੀਨ ਦੀ ਜਿਹੜੀ ਹੈ ਜਿਹੜੀਆਂ ਹੋਰ ਵੀ ਪ੍ਰੋਪਰਟੀਜ਼ ਸੋਇਲ ਦੀਆਂ, ਬਾਇਓਲੋਜੀਕਲ ਪ੍ਰੋਪਰਟੀਜ਼, ਜੀਵਾਣੂਆਂ ਦੀ ਜਿਹੜੀ ਸੰਖਿਆ ਆ, ਉਹ ਸਾਰਾ ਕੁਝ ਉਹਦੇ ਵਿੱਚ ਸੁਧਾਰ ਹੁੰਦਾ ਆ। ਸੋ ਹਰੀ ਖਾਦ ਜ਼ਰੂਰ ਸਾਨੂੰ ਕਰਨੀ ਚਾਹੀਦੀ ਆ। ਇਸੇ ਤਰ੍ਹਾਂ ਸਾਣਾ, ਸਣ ਨੂੰ ਵੀ ਅਸੀਂ ਹਰੀ ਖਾਦ ਦੇ ਤੌਰ 'ਤੇ ਵਰਤ ਸਕਦੇ ਹਾਂ। ਇਹ ਹਰੀ ਖਾਦ ਆਪਾਂ ਜੇ ਅਗਰ ਬਰਸਾਤ ਦੀ ਮੱਕੀ ਲਾਣੀ ਆ, ਸਾਉਣੀ ਰੁੱਤ ਦੀ ਮੱਕੀ ਲਾਉਣੀ ਆ, ਤਾਂ ਵੀ ਅਸੀਂ ਮੱਕੀ ਤੋਂ ਪਹਿਲੇ ਵੀ ਅਸੀਂ ਇਹ ਦੋਨੇ ਹਰੀਆਂ ਖਾਦਾਂ ਦੀ ਵਰਤੋਂ ਕਰ ਸਕਦੇ ਹਾਂ। ਮੱਕੀ ਤੋਂ ਲ ਮੱਕੀ ਦੀ ਲਵਾਈ ਤੋਂ ਲਗਭਗ ਤੁਸੀਂ ਕਹਿ ਲਓ ਕਿ ਇੱਕ ਹਫ਼ਤਾ ਪਹਿਲੇ ਇਹਨੂੰ ਸਾਣੀ ਜਾਂ ਜੰਤਰ ਨੂੰ ਵਿੱਚੇ ਵਾਹ ਕੇ ਅਤੇ ਅਸੀਂ ਮੱਕੀ ਦੀ ਫਸਲ ਬੀਜ ਸਕਦੇ ਹਾਂ। ਉਸ ਤੋਂ ਬਾਅਦ ਆ ਜਾਂਦੀ ਹੈ ਸਾਡੇ ਕੋਲ ਰੂੜੀ ਦੀ ਖਾਦ। ਅਸੀਂ ਦੇਖਿਆ ਕਿ ਪਿੰਡਾਂ ਦੇ ਵਿੱਚ ਲੋਕ ਰੂੜੀ ਦੇ ਢੇਰ ਸੜਕਾਂ ਦੇ ਜਾਂ ਕਿਨਾਰਿਆਂ 'ਤੇ ਲਾ ਦਿੰਦੇ ਆ, ਓਪਨ 'ਚ ਹੀ ਉਹ ਲੱਗਦੇ ਆ। ਉਹਦੇ ਨਾਲ ਸਾਡੀ ਜਿਹੜੀ ਸਾਡੀ ਰੂੜੀ ਦੀ ਕੁਆਲਿਟੀ ਆ ਜਾਂ ਉਹਦੇ ਤੱਤ ਆ ਸਾਰੇ, ਉਹ ਲਗਭਗ ਮੀਂਹ ਹਨੇਰੀ ਦੇ ਵਿੱਚ ਜਾਂ ਸੂਰਜ ਦੀ ਗਰਮੀ ਦੇ ਨਾਲ ਉਹ ਤੱਤ ਸਾਰੇ ਉਹ ਖਤਮ ਹੁੰਦੇ ਜਾਂਦੇ ਆ। ਸੋ ਸਾਨੂੰ ਰੂੜੀ ਦੀ ਖਾਦ ਦੀ ਵੀ ਵਧੀਆ ਕੁਆਲਿਟੀ ਦੀ ਰੂੜੀ ਦੀ ਖਾਦ ਬਣਾਉਣੀ ਚਾਹੀਦੀ ਆ। ਉਹਦੇ ਵਾਸਤੇ ਸਾਨੂੰ ਅਸੀਂ ਟੋਏ ਪੱਟ ਲਈਏ, ਟੋਏ ਪੱਟ ਕੇ ਅਤੇ ਉਹਦੇ ਵਿੱਚ ਅਸੀਂ ਰੂੜੀ ਅਸੀਂ ਪਾਈ ਜਾਈਏ ਅਤੇ ਉਹ ਰੂੜੀ ਲਗਭਗ ਪੰਜ ਛੇ ਮਹੀਨਿਆਂ ਤੱਕ ਉਹ ਉਹਨੂੰ ਟੋਏ ਨੂੰ ਬਾਅਦ 'ਚੋਂ ਅਸੀਂ ਲਿਪ ਲੈਂਦੇ ਉੱਪਰੋਂ ਦੀ। ਉਹ ਲਿਪਣ ਤੋਂ ਬਾਅਦ ਉਹ ਪੰਜ ਛੇ ਮਹੀਨਿਆਂ ਤੱਕ ਉਹ ਰੂੜੀ ਵਧੀਆ ਗਲੀ ਸਲੀ ਰੂੜੀ ਉਹ ਤਿਆਰ ਹੋ ਜਾਂਦੀ ਆ। ਸੋ ਉਹ ਰੂੜੀ ਦੀ ਖਾਦ ਨੂੰ ਵੀ ਸਾਨੂੰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਆ, ਉਪਰਾਲੇ ਕਰਨੇ ਚਾਹੀਦੇ ਆ ਕਿ ਲਗਭਗ ਅਸੀਂ ਰੂੜੀ ਦੀ ਖਾਦ ਦੀ ਵੀ ਵਰਤੋਂ ਅਸੀਂ ਕਰੀਏ। ਉਸ ਤੋਂ ਬਾਅਦ ਮੂੰਗੀ ਹੈ ਜਿਹੜੀ ਸੱਠੀ ਮੂੰਗੀ ਆ, ਸੱਠੀ ਮੂੰਗੀ ਦੀ ਫਸਲ ਵੀ ਸਾਨੂੰ ਮਤਲਬ ਕਣਕ ਤੋਂ ਬਾਅਦ ਅਸੀਂ ਬਿਜਾਈ ਕਰ ਸਕਦੇ ਹਾਂ। ਉਹ ਮੂੰਗੀ ਦੀਆਂ ਫਲੀਆਂ ਅਸੀਂ ਜਦੋਂ ਤੋੜ ਲੈਂਦੇ ਹਾਂ ਅਤੇ ਉਹ ਮੂੰਗੀ ਦੀ ਫਸਲ ਨੂੰ ਅਸੀਂ ਜਿਹੜਾ ਟਾਂਗਰ ਆ ਉਹਨੂੰ ਵਿੱਚੇ ਵਾਹ ਕੇ ਅਸੀਂ ਉਸ ਤੋਂ ਬਾਅਦ ਵੀ ਆਪਾਂ ਝੋਨੇ ਜਾਂ ਮੱਕੀ ਬੀਜ ਸਕਦੇ ਹਾਂ। ਸੋ ਮੂੰਗੀ ਦੀ ਫਸਲ ਦੇ ਨਾਲ ਵੀ, ਫਲੀਦਾਰ ਫਸਲ ਆ ਮੂੰਗੀ ਦੀ, ਉਹਦੇ ਨਾਲ ਵੀ ਸਾਡੀਆਂ ਜਿਹੜੀਆਂ ਆ ਜ਼ਮੀਨ ਦੀ ਸਿਹਤ ਵੱਲ ਸੁਧਾਰ ਹੁੰਦਾ ਆ। ਉਹਦੀਆਂ ਫਿਜ਼ੀਕਲ ਜਿਹਨੂੰ ਕਹਿੰਦੇ ਆ ਭੌਤਿਕ ਅਤੇ ਕੈਮੀਕਲ ਰਸਾਇਣਿਕ ਅਤੇ ਜਿਹੜੀਆਂ ਜੈਵਿਕ ਪ੍ਰੋਪਰਟੀਜ਼ ਆ ਉਹ ਜ਼ਮੀਨ ਦੀਆਂ, ਉਹਦੇ ਵਿੱਚ ਵੀ ਸੁਧਾਰ ਹੁੰਦਾ ਆ। ਬਾਕੀ ਸਾਨੂੰ ਇਹ ਚਾਹੀਦਾ ਕਿ ਅਸੀਂ ਇਕੱਲੀਆਂ ਰਸਾਇਣਿਕ ਖਾਦਾਂ 'ਤੇ ਨਾ ਡਿਪੈਂਡ ਕਰੀਏ, ਅਸੀਂ ਨਾਲ ਦੇ ਨਾਲ ਆਪਾਂ ਜੈਵਿਕ ਖਾਦਾਂ ਵੱਲ ਵੀ ਜਾਈਏ। ਗੰਡੋਏ ਦੀ ਖਾਦ ਦੀ ਵੀ ਅਸੀਂ ਵਰਤੋਂ ਕਰ ਸਕਦੇ ਹਾਂ ਜਾਂ ਹੋਰ ਕੈਸਟਰ ਕੇਕ ਹੈਗਾ ਆ ਉਹਦੀ ਵੀ ਵਰਤੋਂ ਕਰ ਸਕਦੇ ਹਾਂ। ਸੋ ਇਹਨਾਂ ਸਾਰਿਆਂ ਦੀ ਸੰਯੁਕਤ ਵਰਤੋਂ ਦੇ ਨਾਲ ਹੀ ਅਸੀਂ ਆਪਣੀਆਂ ਰਸਾਇਣਿਕ ਖਾਦਾਂ ਦੇ ਡਿਪੈਂਡੈਂਸ ਘਟਾ ਸਕਦੇ ਹਾਂ ਅਤੇ ਖਰਚਾ ਵੀ ਘਟਾ ਸਕਦੇ ਹਾਂ, ਪਲੱਸ ਆਪਣੀ ਜਿਹੜੀ ਸਿਹਤ ਹੈ ਉਹ ਉਹਦੇ ਵਿੱਚ ਵੀ ਵਾਧਾ ਕਰ ਸਕਦੇ ਹਾਂ ਅਤੇ ਜ਼ਮੀਨ ਦੀ ਸਿਹਤ 'ਚ ਵੀ ਸੁਧਾਰ ਕਰ ਸਕਦੇ ਹਾਂ। ਅੱਜ ਕੱਲ੍ਹ ਜਿਵੇਂ ਜਿਹੜੀਆਂ ਕੈਮੀਕਲ ਦੀ ਜਿਹੜੀ ਲੋੜ ਤੋਂ ਵਾਧੂ ਵਰਤੋਂ ਆ, ਉਦੋਂ ਉਹਦੇ ਬਾਰੇ ਵੀ ਸਾਨੂੰ ਸੋਚਣਾ ਪੈਣਾ ਆ। ਲੋਕੀ ਜੈਵਿਕ ਵੱਲ, ਜੈਵਿਕ ਖੇਤੀ ਵੱਲ ਵੀ ਅੱਜ ਕੱਲ੍ਹ ਰੁਝਾਨ ਵਧਿਆ ਆ। ਅਵੇਅਰਨੈਸ ਲੋਕਾਂ ਦੇ ਵਿੱਚ ਆਈ ਹੈ ਕਿ ਅਸੀਂ ਘੱਟੋ ਘੱਟ ਆਪਣੀ ਖਾਣ ਵਾਲੀ ਫਸਲ ਆ ਜਿਹੜੀ ਅਸੀਂ ਖਾਂਦੇ ਹਾਂ, ਉਹ ਤਾਂ ਘੱਟੋ ਘੱਟ ਆਪਾਂ ਔਰਗੈਨਿਕ ਤਰੀਕੇ ਨਾਲ ਉਗਾਈਏ, ਜੈਵਿਕ ਤਰੀਕੇ ਨਾਲ ਉਗਾਈਏ। ਉਹਦੇ ਵਿੱਚ ਘੱਟੋ ਘੱਟ ਆਪਾਂ ਐਗਰੋ ਕੈਮੀਕਲਸ ਘੱਟ ਤੋਂ ਘੱਟ ਉਹਦੀ ਵਰਤੋਂ ਕਰੀਏ। ਯੂਨੀਵਰਸਿਟੀ ਦੀਆਂ ਜਿੰਨੀਆਂ ਵੀ ਸਿਫਾਰਸ਼ ਕੀਤੀਆਂ ਹੋਈਆਂ ਆ, ਸਿਫਾਰਸ਼ਾਂ ਆ, ਉਸ ਹਿਸਾਬ ਨਾਲ ਹੀ ਤੁਰੀਏ। ਜਿੰਨ ਜਿੰਨੀ ਮਿਕਦਾਰ ਲਿਖੀ ਆ ਉਨੀ ਹੀ ਪਾਈਏ।
ਜਿਹੜੇ ਕੈਮੀਕਲਾਂ ਦੀ ਜਾਂ ਖਾਦਾਂ ਦੀ, ਤਾਂ ਜੋ ਫ ਉਹਦੇ ਖਾਦਾਂ ਦੇ ਜੇ ਅਸੀਂ ਵੱਧ ਪਾਵਾਂਗੇ ਤਾਂ ਉਹ ਖਾਦਾਂ ਅਤੇ ਕੈਮੀਕਲਾਂ ਦੇ ਅੰਸ਼ ਸਾਡੀ ਜਿਣਸ ਦੇ ਵਿੱਚ ਆਉਣਗੇ, ਸਾਡੇ ਖਾਣ ਵਾਲੇ ਪ੍ਰੋਡਕਟ ਦੇ ਵਿੱਚ ਜਿਹੜਾ ਐਂਡ ਪ੍ਰੋਡਕਟ ਆ ਉਹਦੇ ਵਿੱਚ ਵੀ ਉਹ ਅੰਸ਼ ਆਉਣਗੇ ਅਤੇ ਉਹ ਸਾਡੀ ਸਿਹਤ ਲਈ, ਈਵਨ ਸਾਡੇ ਵਾਤਾਵਰਨ ਲਈ ਵੀ ਉਹ ਨੁਕਸਾਨਦੇਹ ਆ। ਹੁਣ ਜਿੱਦਾਂ ਪੰਜਾਬ ਦੇ ਵਿੱਚ ਤੁਸੀਂ ਵੇਖਿਆ ਕਿ ਜਿਹੜੀ ਯੂਰੀਆ ਦੀ ਵਰਤੋਂ ਆ ਉਹ ਕਾਫੀ ਹੱਦ ਤੱਕ ਵੱਧ ਵੱਧ ਆ। ਉਹਦੇ ਨਾਲ ਕੀ ਆ ਕਿ ਸਾਡਾ ਜਿਹੜਾ ਨਾਈਟ੍ਰੇਟ ਉਹ ਜ਼ਮੀਨ ਦੇ ਵਿੱਚ ਵੀ ਉਹ ਨਾਈਟ੍ਰੇਟ ਤੱਤ ਕਾਫੀ ਚਲਾ ਗਿਆ, ਉਹ ਅੰਡਰਗਰਾਊਂਡ ਸਾਡਾ ਵਾਟਰ ਆ ਉਹਨੂੰ ਵੀ ਨੁਕਸਾਨ ਦਿੰਦਾ ਆ, ਪਲੱਸ ਸਾਡੀ ਸਿਹਤ ਲਈ, ਪਲੱਸ ਸਾਡੇ ਪਸ਼ੂਆਂ ਲਈ, ਸਾਰਿਆਂ ਲਈ ਉਹ ਵਾਤਾਵਰਨ ਲਈ ਵੀ ਉਹ ਨੁਕਸਾਨਦੇਹ ਆ। ਸੋ ਸਾਨੂੰ ਇਹ ਉਪਰਾਲਾ ਕਰਨਾ ਚਾਹੀਦਾ ਕਿ ਖਾਦਾਂ ਦੀ ਸੰਯੁਕਤ ਵਰਤੋਂ ਕਰੀਏ, ਸੰਯਮ ਨਾਲ ਵਰਤੋਂ ਕਰੀਏ। ਜਦੋਂ ਸਿਫਾਰਸ਼ ਕੀਤੀ ਜਾਵੇ, ਜਿਸ ਹਿਸਾਬ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ਾਂ ਹੈਗੀਆਂ, ਉਹਨਾਂ ਦੀ ਇਨ ਬਿਨ ਪਾਲਣਾ ਕਰੀਏ, ਤਾਂ ਜੋ ਅਸੀਂ ਆਪਣੇ ਜਿਹਨੂੰ ਕਹਿ ਸਕਦੇ ਹਾਂ ਆਪਣਾ ਖਰਚੇ ਘਟਾ ਸਕੀਏ ਅਤੇ ਆਪਣੇ ਵਾਤਾਵਰਨ ਵਾਸਤੇ ਕਦਮ ਅੱਗੇ ਵਧਾਈਏ, ਤਾਂ ਕਿ ਆਪਾਂ ਵਾਤਾਵਰਨ ਦਾ ਜਿਹਨੂੰ ਕਹਿ ਸਕਦੇ ਹਾਂ ਉਹਦਾ ਧਿਆਨ ਰੱਖੀਏ।
ਮੇਰਾ ਨਾਮ ਅਮਨਦੀਪ ਸਿੰਘ, ਪਿੰਡ ਖੋਸਾ ਪਾਂਡੋ, ਜ਼ਿਲ੍ਹਾ ਮੋਗਾ ਜੀ। ਅਸੀਂ ਇੱਥੇ ਖੋਸਾ ਪਾਂਡੋ ਦੇ ਵਿੱਚ ਲਗਭਗ ਸਤਾਰਾਂ ਏਕੜ ਦੇ ਵਿੱਚ ਔਰਗੈਨਿਕ ਖੇਤੀ ਕਰਦੇ ਹੈਗੇ ਆ ਜੀ। ਇਹ ਜੋ ਔਰਗੈਨਿਕ ਖੇਤੀ ਦਾ ਕੰਮ ਹੈਗਾ ਜੀ, ਸੰਤ ਗਿਆਨੀ ਗੁਰਮੀਤ ਸਿੰਘ ਜੀ ਦੀ ਰਹਿਨਮਾਈ ਹੇਠ ਹੋ ਰਿਹਾ ਜੀ। ਅਸੀਂ ਇੱਥੇ ਖੇਤੀ ਦੇ ਵਿੱਚ ਜਿਵੇਂ ਸੀਜ਼ਨ ਵਾਈਜ਼ ਸਾਰੀਆਂ ਫਸਲਾਂ ਉਗਾਉਂਦੇ ਹੈਗੇ ਆ ਜੀ, ਜਿੱਦਾਂ ਕਣਕ ਹੋ ਗਈ ਜੀ, ਝੋਨਾ ਹੋ ਗਈ, ਉਹ ਵੀ ਅਸੀਂ ਔਰਗੈਨਿਕ ਹੀ ਰੱਖਦੇ ਹੈਗੇ ਆ ਜੀ। ਬਾਕੀ ਸੀਜ਼ਨ ਦੀਆਂ ਜੋ ਸਾਰੀਆਂ ਸਬਜ਼ੀਆਂ ਹੁੰਦੀਆਂ ਜੀ, ਉਹ ਵੀ ਅਸੀਂ ਸੀਜ਼ਨ ਮੁਤਾਬਕ ਉਗਾਉਂਦੇ ਹੈਗੇ ਆ ਜੀ। ਉਸ ਤੋਂ ਬਿਨਾਂ ਅਸੀਂ ਹਲਦੀ ਉਗਾਉਂਦੇ ਹੈਗੇ ਆ ਜੀ ਔਰਗੈਨਿਕ ਦੇ ਵਿੱਚ, ਕਮਾਦ ਹੁੰਦਾ ਜੀ ਸਾਡੇ ਕੋਲੇ। ਔਰ ਜਿਹੜਾ ਇਹ ਕਮਾਦ ਹੋ ਗਿਆ, ਹਲਦੀ ਹੋ ਗਈ, ਜਾਂ ਮੰਨ ਲਓ ਕਣਕ ਹੋ ਗਿਆ, ਝੋਨਾ ਹੋ ਗਿਆ ਜੀ, ਇਹਨਾਂ ਨੂੰ ਅਸੀਂ ਸਿੱਧਾ ਮੰਡੀਕਰਨ ਨਹੀਂ ਕਰਦੇ ਜੀ, ਇਹਨਾਂ ਨੂੰ ਅਸੀਂ ਪ੍ਰੋਸੈਸ ਕਰਕੇ ਫਿਰ ਇਹਨਾਂ ਦਾ ਹੀ ਮਾਰਕੀਟ ਕਰਦੇ ਹੈਗੇ ਆ ਜੀ। ਬਾਕੀ ਜੋ ਇੱਥੇ ਗਰੁੱਪ ਸਾਡੇ ਨਾਲ ਨੌਜਵਾਨ ਜੁੜੇ ਹੋਏ ਆ ਜੀ, ਬੀਬੀਆਂ ਵੀ ਹੈਗੀਆਂ ਅਤੇ ਨੌਜਵਾਨ ਵੀ ਹੈਗੇ ਆ ਜੀ। ਉਹਦੇ ਵਿੱਚ ਅਸੀਂ ਖੇਤੀ ਤੋਂ ਇਲਾਵਾ ਅਸੀਂ ਇੱਥੇ ਮਸ਼ੀਨਰੀ ਬੈਂਕ ਦਾ ਵੀ ਕੰਮ ਕਰ ਰਹੇ ਹੈਗੇ ਆ ਜੀ। ਮਸ਼ੀਨਰੀ ਬੈਂਕ ਦੇ ਵਿੱਚ ਸਾਡੇ ਕੋਲੇ ਤਕਰੀਬਨ ਤਿੰਨ ਬੇਲਰ ਹੈਗੇ ਆ ਜੀ, ਔਰ ਪਰਾਲੀ ਨੂੰ ਸੰਭਾਲਣ ਵਾਸਤੇ ਹਰ ਤਰ੍ਹਾਂ ਦੀ ਮਸ਼ੀਨਰੀ ਉਪਲਬਧ ਆ ਜੀ। ਉਹ ਮਸ਼ੀਨਰੀ ਅਸੀਂ ਮਤਲਬ ਨੇੜੇ ਦੇ ਕਿਸਾਨਾਂ ਨੂੰ ਜੀ ਵਾਜਬ ਰੇਟਾਂ 'ਤੇ ਮੁਹੱਈਆ ਕਰਾਉਂਦੇ ਆ ਜੀ। ਮਤਲਬ ਸੰਤ ਜੀ ਦਾ ਉਪਰਾਲਾ ਹੈਗਾ ਵੀ ਪਰਾਲੀ ਨੂੰ ਘੱਟ ਤੋਂ ਘੱਟ ਅੱਗ ਲੱਗੇ ਹੈਗੇ ਅਤੇ ਮਤਲਬ ਵਾਤਾਵਰਨ ਸਾਫ਼ ਰਹੇ ਜੀ। ਔਰਗੈਨਿਕ ਖੇਤੀ ਵੱਲ ਸੰਤ ਜੀ ਨੇ ਦੇਖਿਆ ਕਿ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਹੈਗੀਆਂ ਜੀ। ਉਸ ਤੋਂ ਮਤਲਬ ਸੰਤ ਜੀ ਨੇ ਇਕੱਠੇ ਨੌਜਵਾਨਾਂ ਨੂੰ ਇਕੱਠੇ ਕੀਤਾ ਅਤੇ ਇੱਧਰ ਔਰਗੈਨਿਕ ਖੇਤੀ ਲਈ ਪ੍ਰੇਰਿਤ ਕੀਤਾ ਜੀ। ਬਾਕੀ ਬਾਬਾ ਜੀ ਜਿੱਦਾਂ ਸਪੋਰਟਸ ਦੇ ਕੰਮ ਕਰਦੇ ਹੈਗੇ ਆ ਜੀ, ਉਹ ਖਿਡਾਰੀਆਂ ਦੀ ਡਾਈਟ ਵੱਲ ਧਿਆਨ ਦਿੱਤਾ ਕਿ ਖਿਡਾਰੀਆਂ ਨੂੰ ਚੰਗੀ ਡਾਈਟ ਕਿੱਦਾਂ ਉਪਲਬਧ ਹੋ ਸਕਦੀ ਹੈਗੀ ਹੈ ਜੀ। ਵੱਡਾ ਕਾਰਨ ਇਹ ਰਿਹਾ ਕਿ ਮਤਲਬ ਜ਼ਹਿਰਾਂ ਬਹੁਤ ਆਪਾਂ ਵਰਤਣ ਲੱਗ ਗਏ ਹੈਗੇ ਜੀ ਖੇਤੀ ਦੇ ਵਿੱਚ, ਉਹਦੇ ਕਾਰਨ ਬਿਮਾਰੀਆਂ ਜ਼ਿਆਦਾ ਹੋ ਰਹੀਆਂ ਜੀ। ਔਰਗੈਨਿਕ ਖੇਤੀ ਦੇ ਵਿੱਚ ਮੰਨ ਲਓ ਜਿੱਦਾਂ ਕੋਈ ਬਿਮਾਰੀਆਂ ਦਾ ਹਮਲਾ ਹੁੰਦਾ ਹੈਗਾ ਜੀ, ਉਹਦੇ ਲਈ ਅਸੀਂ ਦੇਸੀ ਮੰਨ ਲਓ ਬਣਾਉਂਦੇ ਹੈਗੇ ਆ, ਜਿੱਦਾਂ ਨਿੰਮ ਦੀ ਹੋ ਗਈ ਜੀ, ਧਤੂਰੇ ਦੀ ਹੋ ਗਈ, ਉਹ ਕੀੜੇ ਮਾਰ ਦਵਾਈਆਂ ਵਾਸਤੇ। ਉਹਦੇ ਨਾਲ ਇਹ ਤਾਂ ਹੈ ਵੀ ਮੰਨ ਲਓ ਕੀੜੇ ਮਰਦੇ ਤਾਂ ਹੈ ਨਹੀਂ ਗੇ, ਪਰ ਉਹਨਾਂ ਦੀ ਰੋਕਥਾਮ ਕੁਛ ਹੱਦ ਤੱਕ ਹੋ ਜਾਂਦੀ ਹੈਗੀ ਹੈ ਜੀ। ਬਾਕੀ ਜਿੱਦਾਂ ਉਹਨੂੰ ਗਰੋਥਿੰਗ ਗਰੋਥ ਵਾਸਤੇ ਮੰਨ ਲਓ ਅਸੀਂ ਜੀਵ ਅੰਮ੍ਰਿਤ ਬਣਾਉਂਦੇ ਹੈਗੇ ਆ ਜੀ। ਬਾਕੀ ਬਿਜਾਈ ਤੋਂ ਪਹਿਲਾਂ, ਸਬਜ਼ੀ ਦੀ ਬਿਜਾਈ ਤੋਂ ਪਹਿਲਾਂ ਜਾਂ ਕਿਸੇ ਵੀ ਫਸਲ ਦੀ ਬਿਜਾਈ ਤੋਂ ਪਹਿਲਾਂ ਅਸੀਂ ਰੂੜੀ ਖਾਦ ਦੀ ਵਰਤੋਂ ਕਰਦੇ ਹੈਗੇ ਆ ਜੀ। ਅਤੇ ਬਾਕੀ ਮੰਨ ਲਓ ਅਸੀਂ ਇਹਦੇ ਵਿੱਚ ਹਰੀ ਖਾਦ ਵੀ ਮਤਲਬ ਵਿੱਚ ਵਹਾਈ ਕਰਦੇ ਹੈਗੇ ਆ ਜੀ, ਹਰੀ ਖਾਦ ਬਣਾਉਣ ਵਾਸਤੇ ਜੀ। ਹਰੀ ਖਾਦ ਦਾ ਇੱਦਾਂ ਹੈਗਾ ਜੀ, ਜਿੱਦਾਂ ਮੰਨ ਲਓ ਆਪਾਂ ਖੇਤ ਖਾਲੀ ਹੈਗਾ ਜੀ, ਉਹਦੇ ਵਿੱਚ ਜੰਤਰ ਬੀਜਤੇ ਜੀ ਜਾਂ ਮੂੰਗੀ ਬੀਜਤੀ ਜੀ, ਅਤੇ ਉਸ ਨੂੰ ਜਦੋਂ ਮੰਨ ਲਓ ਆਪਾਂ ਫਸਲ ਬਿਜਾਈ ਕਰਨੀ, ਉਸ ਤੋਂ ਪਹਿਲਾਂ ਉਹਨੂੰ ਵਿੱਚ ਹੀ ਵਾਹ ਦੇਣਾ ਹੈਗਾ ਜੀ। ਇਸ ਤਰ੍ਹਾਂ ਮਤਲਬ ਜ਼ਮੀਨ ਨੂੰ ਤਾਕਤ ਮਿਲਦੀ ਹੈ, ਹਰੀ ਖਾਦ ਤਿਆਰ ਕਰ ਲੈਂਦੇ ਆ ਜੀ। ਬਾਕੀ ਅਸੀਂ ਮਤਲਬ ਗੜੋਇਆਂ ਦੀ ਖਾਦ ਵੀ ਤਿਆਰ ਕਰਕੇ ਲੋੜ ਮੁਤਾਬਕ ਪਾਉਂਦੇ ਹੈਗੇ ਆ ਜੀ। ਬਾਕੀ ਜਿੱਦਾਂ ਸੁੰਡੀ ਦੀ ਰੋਕਥਾਮ ਲਈ ਟਰੈਪ ਵਗੈਰਾ ਵੀ ਲਾਉਂਦੇ ਹੈਗੇ ਆ ਜੀ ਅਸੀਂ, ਮੰਨ ਲਓ ਕੁਛ ਹੱਦ ਤੱਕ ਉਹਦੇ ਨਾਲ ਮਤਲਬ ਘੱਟ ਜਾਂਦੀ ਹੈਗੀ ਬਿਮਾਰੀ। ਜਿਹੜੀ ਜੈਵਿਕ ਖੇਤੀ ਜਾਂ ਔਰਗੈਨਿਕ ਖੇਤੀ ਹੈਗੀ ਹੈ ਜੀ, ਇਹਦਾ ਸਭ ਤੋਂ ਵੱਡਾ ਫਾਇਦਾ ਤਾਂ ਇਹ ਹੈ ਜੀ, ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ ਜੀ। ਆਪਾਂ ਵਧੀਆ ਮਤਲਬ ਸਬਜ਼ੀ, ਵਧੀਆ ਭੋਜਨ ਖਾਵਾਂਗੇ, ਵਧੀਆ ਕਣਕ ਬਿਨਾਂ ਰੇਹ ਸਪਰੇਅ ਤੋਂ ਕਣਕ ਹੋਊਗੀ ਜੀ, ਅਤੇ ਆਪਣਾ ਸਰੀਰ ਸਹੀ ਰਹੂਗਾ ਜੀ। ਜੇ ਸਰੀਰ ਸਹੀ ਰਹੂਗਾ ਤਾਂ ਸਭ ਤੋਂ ਵੱਡੀ ਕਮਾਈ ਇਹੀ ਹੈ ਜੀ। ਪੈਸਾ ਤਾਂ ਆਪਾਂ ਮਤਲਬ ਹੋਰ ਤਰੀਕਿਆਂ ਨਾਲ ਵੀ ਬਹੁਤ ਕਮਾ ਸਕਦੇ ਹੈਗੇ ਆ ਜੀ। ਬਾਕੀ ਇਹਦੇ ਨਾਲ ਆਪਣਾ ਜਿਹੜਾ ਖੇਤ ਹੈਗਾ ਜੀ, ਉਹ ਜ਼ਹਿਰ ਮੁਕਤ ਰਹਿੰਦਾ ਹੈਗਾ ਜੀ। ਬਾਕੀ ਜਿਹੜਾ ਵਾਤਾਵਰਨ ਮੰਨ ਲਓ ਵੀ ਵਾਤਾਵਰਨ ਵੀ ਸਹੀ ਰਹਿੰਦਾ ਹੈਗਾ ਜੀ। ਜਦੋਂ ਆਪਾਂ ਜ਼ਿਆਦਾ ਕੈਮੀਕਲ ਯੂਜ਼ ਕਰਾਂਗੇ ਜੀ, ਉਹਦੇ ਨਾਲ ਆਪਣੇ ਵਾਤਾਵਰਨ ਨੂੰ ਵੀ ਨੁਕਸਾਨ ਹੁੰਦਾ ਹੈਗਾ। ਜਿੱਦਾਂ ਆਪਣੇ ਪੰਛੀ ਹੈਗੇ ਆ ਜੀ, ਉਹ ਵੀ ਦੇਖੋ ਹੁਣ ਪੰਛੀ ਅਲੋਪ ਹੁੰਦੇ ਜਾ ਰਹੇ ਹੈਗੇ ਆ ਜੀ। ਜੈਵਿਕ ਖੇਤੀ ਦੇ ਵਿੱਚ ਜਿੱਦਾਂ ਨਦੀਨਾਂ ਦੀ ਰੋਕਥਾਮ ਲਈ ਤਾਂ ਸਭ ਤੋਂ ਜਿਹੜਾ ਹੈਗਾ ਕਾਰਗਰ ਤਰੀਕਾ ਹੈਗਾ ਗੁਡਾਈ ਹੈਗੀ ਜੀ, ਕਿਉਂਕਿ ਇਹਦੇ ਵਿੱਚ ਕੈਮੀਕਲ ਤਾਂ ਕੋਈ ਵਰਤਣਾ ਨਹੀਂ ਹੁੰਦਾ ਹੈਗਾ ਜੀ। ਬਸ ਇਹਦਾ ਕਾਰਗਰ ਤਰੀਕਾ ਗੁਡਾਈ ਹੈਗਾ, ਗੋਡੀ ਕਰਨੀ ਪੈਂਦੀ ਹੈਗੀ ਹੈ ਜੀ ਫਸਲ ਨੂੰ। ਇਸ ਤਰੀਕੇ ਨਾਲ ਹੀ ਆਪਾਂ ਮੰਨ ਲਓ ਇਸ ਨੂੰ ਨਦੀਨਾਂ ਤੋਂ ਮੁਕਤ ਕਰ ਸਕਦੇ ਹਾਂ ਜੀ ਜ਼ਮੀਨ ਨੂੰ।